ਲੈ ਇੱਥੇ ਮੋਟਰਸਾਈਕਲ ਸਾਫ਼ ਕਰਨ ਦੇ।
ਉਹ ਚੱਲੀਏ ਫਿਰ।
ਬੋਲਦੇ ਨਹੀਂ, ਕਿੰਨਾ ਟਾਈਮ ਹੋ ਗਿਆ ਉੱਪਰੋਂ ਅੱਗੇ ਹੀ।
ਉਹ ਮੈਂ ਤੇ ਤੈਨੂੰ ਉਡੀਕਣ ਡਿਆ, ਮੈਂ ਚੱਲ ਮਾੜੀ ਜਿਹੀ ਸਾਫ਼ ਕਰ ਦਿੰਦਾ ਇਹਨੂੰ।
ਪਰ ਵੈਸੇ ਇੱਕ ਗੱਲ ਮੈਂ ਕਰਨੀ ਸੀ ਤੁਹਾਡੇ ਨਾਲ ਵੀ ਅੱਜ ਨਾ ਕਿੰਨਾ ਵਧੀਆ ਜਿਹਾ ਲੱਗਣ ਦਿਆ ਨਾ, ਆਪਾਂ ਇਕੱਠਿਆਂ ਨੇ ਜਾਣਾ ਆ।
ਹਾਂ। ਉਹ ਯਾਰ ਵਧੀਆ ਤੇ ਲੱਗਣਾ ਹੀ ਆ, ਹੁਣ ਕੰਮ ਤੇ ਜੋ ਲੱਗ ਗਏ ਆ। ਅੱਗੇ ਕਦੀ ਕਿਸੇ ਦੀਆਂ ਗੱਲਾਂ ਸੁਣ, ਕਦੀ ਕਿਸੇ ਦੀਆਂ ਸੁਣ।
ਉਹੀ ਨਾ। ਅੱਗੇ ਐਵੇਂ ਇਕੱਲੀ ਜਾਂਦੀ ਸੀ ਤੇ ਮੇਰਾ ਵੀ ਨਾ ਮਨ ਜਿਹਾ ਨਹੀਂ ਕਰਦਾ। ਇੱਥੋਂ ਲੰਘਦਿਆਂ ਹੀ ਕਈ ਜਣੇ ਵੇਂਦੇ ਸੀ, ਲੈ ਇਕੱਲੀ ਜਾਂਦੀ ਆ, ਗੱਲਾਂ ਕਰਦੇ ਹੀ ਆ ਲੋਕੀ, ਤੁਹਾਨੂੰ ਪਤਾ ਹੀ ਆ।
ਓਏ ਆਹੋ ਉਹ ਤੇ ਹੈ ਹੀ ਆ। ਤੇ ਉਹ ਟਿਫਨ ਟੁਫਨ ਪਾਲੇ ਆ?
ਨਹੀਂ, ਟਿਫਨ ਮੈਂ ਪਾਉਣ ਲੱਗੀ ਆ।
ਆਹੋ।
ਅੱਗੇ ਚੱਲ ਇੱਕ ਪਾਈਦਾ ਸੀ ਤੇ ਹੁਣ ਚੱਲ ਦੋ ਪਾ ਲਿਆ ਕਰੂੰ, ਤੁਹਾਡਾ ਵੀ ਨਾਲ ਹੀ।
ਓਏ ਆਹੋ ਚੱਲ ਇਕੱਠੇ ਹੁਣ ਚੱਲ ਜਾ ਕਰਨਾ, ਇਕੱਠਿਆਂ ਨੇ ਆ ਜਾ ਕਰਨਾ ਵਾ।
ਤੇ ਹੋਰ ਨਹੀਂ, ਚਲੋ ਬੜਾ ਵਧੀਆ ਆ।
ਆਹੋ।
ਮੈਂ ਤਾਂ ਕਹਿੰਦੀ ਬਸ ਚਲੋ ਇਦਾਂ ਹੀ ਹੁਣ ਵਧੀਆ ਵਧੀਆ ਟਾਈਮ ਲੰਘਦਾ ਜਾਏ।
ਉਹ ਨਹੀਂ, ਹੁਣ ਅਕਲ ਜਿਹੜੀ ਆ ਨਾ ਠੋਕਰਾਂ ਖਾ ਕੇ ਬੰਦੇ ਨੂੰ ਆਉਂਦੀ ਆ, ਤੇ ਇਹ ਆ ਵੀ ਟਾਈਮ ਨਾਲ ਹੀ ਚਲਾ ਆ ਗਈ ਆ। ਤੇ ਇਹ ਵੀ ਪੜ੍ਹੇ ਲਿਖੇ ਸੀ, ਚੱਲ ਕਿਤੇ ਲੱਗ ਗਏ ਆ।
ਸਹੀ ਗੱਲ ਆ। ਚਲੋ ਇਹ ਕਿ ਇੰਨੀ ਕੁ ਨੌਲੇਜ ਹੈਗੀ ਸੀ ਤੇ ਚੱਲ ਕਿਤੇ ਲੱਗ ਗਈ ਆ, ਤੇ ਜੇ ਨਾ ਤੇ ਫਿਰ ਆਪਾਂ ਕੀ ਕਰਨਾ ਸੀ?
ਉਹ ਨਹੀਂ ਕੋਈ ਗੱਲ ਨਹੀਂ, ਹੁਣ ਰੱਬ ਨੇ ਨਾ ਬਾਂਹ ਫੜ ਲਈ ਆ ਸਾਡੀ।
ਵਾਹਿਗੁਰੂ ਜੀ ਨੇ ਸਭ ਕੁਝ ਠੀਕ ਕਰ ਦੇਣਾ ਸੀ। ਤੇ ਨਾਲੇ ਇੱਕ ਗੱਲ ਹੋਰ ਜੀ, ਮੰਮੀ ਜੀ ਹੁਣਾਂ ਨੂੰ ਨਾ ਦੱਸ ਕੇ ਜਾਇਓ ਮਾੜਾ ਜਿਹਾ।
ਹੂੰ। ਕੋਈ ਨਾ, ਮੈਂ ਦੱਸ ਜੰਨਾ ਵਾ।
ਆਹੋ, ਉਹਨਾਂ ਨਾਲ ਗੱਲ ਕਰ ਲਿਓ ਤੇ ਮੈਂ ਵੀ ਦੱਸ ਦੂੰਗੀ, ਠੀਕ ਆ?
ਆਹੋ। ਕੋਈ ਨੀ ਦੱਸ ਦਿੰਦੇ ਆ।
ਆਹੋ, ਤੇ ਆ ਜਾਓ ਫਿਰ ਤੇ ਹੋ ਜਾਊਗਾ ਤਿਆਰ।
ਕੋਈ ਨੀ ਮੈਂ ਆ ਗਿਆ, ਬਸ ਆ ਮਾੜਾ ਜਿਹਾ ਸਾਫ਼ ਕਰ ਲਾਂ।
ਦੀਦੀ।
ਹਾਂਜੀ ਰੁਪਿੰਦਰ।
ਕੀ ਕਰਨ ਦੇ ਆ?
ਕੁਛ ਨਹੀਂ, ਆ ਮੈਂ ਤੁਹਾਡੇ ਟਿਫਨ ਤਿਆਰ ਕਰਤੇ ਆ ਤੇ ਲੈ ਜਾਓ, ਇੱਕ ਲਵਲੀ ਨੂੰ ਦੇ ਦਿਓ ਤੁਸੀਂ।
ਮੈਂ ਲੈਣੀ ਆਉਣ ਲੱਗੀ ਸੀ ਤੇ ਤੁਸੀਂ ਬਸ ਰਹਿਣ ਦਿੰਦੇ, ਮੈਂ ਕਰ ਲੈਣੀ ਸੀ ਪੈਕ।
ਹੋ ਗਏ ਆ ਬਸ। ਤੇ ਤੁਸੀਂ ਕਦੋਂ ਕੁ ਚੱਲੇ?
ਬਸ ਚੱਲੇ ਆ ਆਪਾਂ।
ਅੱਛਾ ਚਲੋ, ਟੈਨਸ਼ਨ ਨਾ ਕਰਿਓ ਕਿਸੇ ਵੀ ਗੱਲ ਦੀ, ਤੇ ਆਪਣਾ ਵਧੀਆ ਵਧੀਆ ਦਿਨ ਜਿਹੜਾ ਵਾ ਨਾ ਉਹ ਤੁਹਾਡਾ ਜਾਵੇ ਅੱਜ ਦਾ ਹੈ।
ਹਾਂਜੀ ਦੀਦੀ, ਨਹੀਂ ਵਧੀਆ ਹੀ ਜਾਊਗਾ।
ਹੈ ਚਲੋ ਫਿਰ ਤੁਸੀਂ ਲੇਟ ਨਾ ਹੋਵੋ ਤੇ।
ਮੰਮੀ ਪਤਾ ਨਹੀਂ ਕਿੱਥੇ ਆ, ਮੜਾਈ ਹੁੰਦੇ ਮੈਂ ਦੱਸ ਹੀ ਦਿੰਦੇ ਉਹਨਾਂ ਨੂੰ।
ਮੰਮੀ ਬਾਹਰ ਹੀ ਹੋਣੇ ਆ, ਪਰਲੇ ਘਰ ਨੂੰ ਜਾਂਦੇ ਵੇਖੇ ਹੀ ਮੈਂ, ਤੇ ਤੁਸੀਂ ਵੇਖ ਲਓ ਉੱਥੇ ਹੈ।
ਉਹੀ ਮੈਂ ਮੜੇ ਦੱਸ ਜਾਂਦੀ ਹਾਂ, ਫਿਰ ਹਨਾ ਕਰਨਗੇ।
ਨਹੀਂ ਦੱਸ ਦੋ, ਦੱਸ ਦੋ, ਕਿਉਂਕਿ ਤੁਹਾਡਾ ਫਰਜ਼ ਬਣਦਾ ਆ ਦੱਸਣਾ।
ਹਾਂਜੀ, ਆਓ ਠੀਕ ਹੈ, ਫਿਰ ਆਪਾਂ ਜਾਂਦੇ ਹਾਂ।
ਹੈ ਜਾਓ ਫਿਰ, ਹੈ ਧਿਆਨ ਨਾਲ।
ਚੰਗਾ ਲੀਨ, ਬਾਏ।
ਬਾਏ ਕਰ ਦੋ ਚਾਚੀ ਨੂੰ। ਆ ਜਾਓ।
ਦੱਸ ਦੇ ਫਿਰ।
ਮੰਮੀ ਜੀ, ਆਪਾਂ ਨਾ ਚੱਲੇ ਸੀ ਸਕੂਲ।
ਹਾਂਜੀ। ਮੇਰੀ ਕਿਹੜੀ ਸਲਾਹ ਨਾਲ ਚੱਲੇ ਜੇ ਤੁਸੀਂ? ਮਰਜ਼ੀਆਂ ਤਾਂ ਆਪਣੀਆਂ ਕਰਨ ਡਏ ਜੇ।
ਉਹ ਚਲੋ ਮੈਂ ਕਿਹਾ ਜਾਂਦੇ ਜਾਂਦੇ ਦੱਸ ਜਾਂਦੇ ਆ ਤੁਹਾਨੂੰ।
ਮੰਮੀ ਜੀ ਚਲ
ਚੱਲ ਚੰਗਾ ਕੀਤਾ, ਜਾਓ, ਲੇਟ ਨਾ ਹੋ ਜਿਓ ਕਿਤੇ।
ਮੰਮੀ ਜੀ ਵੇਖੋ, ਫੇਰ ਤੁਸੀਂ ਐਵੇਂ ਗੁੱਸੇ ਦੇ ਵਿੱਚ ਵਾ। ਜੇ ਆਪਾਂ ਨਹੀਂ ਸੀ ਕਿਤੇ ਲੱਗੇ ਤਾਂ ਵੀ ਤੁਸੀਂ ਇਦਾਂ ਕਰਦੇ ਸੀ, ਤੇ ਜੇ ਹੁਣ ਚਲੋ ਲੱਗ ਗਏ ਆ ਕਿਤੇ, ਯਾਰੇ ਲੱਗ ਗਏ ਆ ਆਪਣੇ ਕੰਮ ਤੇ, ਤੇ ਫਿਰ ਵੀ ਤੁਸੀਂ ਇਦਾਂ ਕਰਨ ਦੇ ਆ। ਕਿਤੇ ਤਾਂ ਖੁਸ਼ ਹੋ ਜਾਇਆ ਕਰੋ।
ਨਹੀਂ, ਮੈਂ ਖੁਸ਼ ਹੀ ਆ, ਜਦੋਂ ਆਪ ਹੁਦਰੇ ਹੋਏ ਜੇ ਤਾਂ ਖੁਸ਼ ਮੈਂ ਕੀ ਹੋਵਾਂ? ਜਾਓ, ਲੇਟ ਨਾ ਹੋ ਜਾਓ, ਸਕੂਲ ਉਡੀਕਣ ਡਿਆ ਹੋਣਾ ਤੁਹਾਨੂੰ। ਸਕੂਲ ਤੇ ਚੰਗੀ ਤੇਰੀ 20,000 ਰੁਪਈਆ ਤਨਖਾਹ ਵਾ ਵੀ ਤੁਰ ਪਿਆ ਵਾ ਤੂੰ, 5-5 ਹਜ਼ਾਰ ਤੇ ਲੱਗੇ ਆ।
ਉਹ ਮੰਮੀ 20 ਨਹੀਂ ਨਾ, ਉਹ 20 ਨਹੀਂ ਤੇ 12,000 ਤੇ ਸਾਨੂੰ ਮਿਲਦਾ ਹੀ ਆ ਨਾ ਕੱਲੇ ਕੱਲੇ ਜਾਣੇ ਨੂੰ।
ਆਹ 12 ਮਿਲਦਾ ਵਾ, 5-5 ਹਜ਼ਾਰ ਦਿੰਦੇ ਹੋਣੇ ਆ, ਉਹਨੇ ਦਾ ਸਾਬਣ ਲੱਗ ਜਾਂਦਾ ਵਾ।
ਉਹ ਚਲੋ ਕੋਈ ਗੱਲ ਨਹੀਂ, ਚੱਲ ਆ ਚਲੀਏ ਯਾਰ।
ਵੇਖਾਂ, ਨਾ ਕਿਸੇ ਨੂੰ ਪੁੱਛਣਾ ਨਾ ਗਿੱਛਣਾ, ਪਾਏ ਕੱਪੜੇ, ਰੋਟੀ ਪਾਈ ਟਿਫਨ 'ਚ ਤੇ ਗਾਂਹ ਗਏ। ਨਾ ਕੋਈ ਘਰ ਦਾ ਕੰਮ ਕੀਤਾ ਵਾ ਨਾ ਹੋਰ। 12-12 ਹਜ਼ਾਰ ਮਿਲਣ ਡਿਆ। ਤੁਹਾਡੇ 12,000 ਨਾਲ ਮੈਨੂੰ ਕੀ ਭਾਅ ਵਾ? ਜਾਂ ਤਾਂ ਲਿਆ ਕੇ ਮੇਰੇ ਹੱਥ ਤੇ ਰੱਖਣੇ ਹੋਣ, ਫੇਰ ਤੇ ਮੈਨੂੰ ਹੋਵੇ ਵੀ ਦੋਵੇਂ ਜੀ ਜਾਂਦੇ ਜੇ, ਕੋਈ ਗੱਲ ਨਹੀਂ, ਆਪਣੇ ਜੋਗਾ ਹੀ ਆ ਤੁਹਾਡੇ ਜੋਗਾ।
ਰਮਨ, ਇਹ ਕਿੱਥੇ ਗਏ ਦੋਵੇਂ ਜਣੇ ਤਿਆਰ ਹੋ ਕੇ?
ਜਾਣਾ ਕਿੱਥੇ ਆ, ਸਕੂਲ ਨਹੀਂ ਲੱਗੇ? ਤੇ ਗੱਲਾਂ ਤੇ ਇਦਾਂ ਕਰਨ ਡਏ ਸੀ ਜਿੱਦਾਂ ਜੰਗ ਜਿੱਤ ਲਈ ਹੁੰਦੀ ਆ। 5-5 ਹਜ਼ਾਰ ਦੇ ਲੱਗੇ ਹੋਣੇ ਆ। ਕਹਿੰਦਾ ਵਾ ਵੀ 12-12 ਹਜ਼ਾਰ ਮਿਲਣ ਡਿਆ। ਮੈਨੂੰ ਨਹੀਂ ਲੱਗਦਾ ਵੀ 12,000 ਪ੍ਰਾਈਵੇਟ ਸਕੂਲ ਵਾਲਾ ਦਿੰਦਾ ਵਾ ਕੋਈ।
ਉਹ ਰਮਨ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰ। ਪਤਾ ਗੱਲ ਕੀ ਆ, ਜੇ ਉਹ ਦੋਵੇਂ ਜੀ ਵੱਡੇ ਆਪਣਾ ਕਮਾਉਂਦੇ ਖਾਂਦੇ ਸੀ ਤੇ ਤੂੰ ਉਹਨਾਂ ਉਧਰੋਂ ਇੰਨੇ ਆ, ਜੇ ਹੁਣ ਉਹ ਲੱਗੇ ਆ ਤੂੰ ਉਹਨਾਂ ਦੀਆਂ ਡੈਪੀਆਂ ਤੋਂ ਗੱਲਾਂ ਕਰਨ।
ਦੱਸ ਮੈਂ ਗੱਲਾਂ ਕਾਹਦੀਆਂ ਕੀਤੀਆਂ ਵਾ? ਮੈਂ ਤਾਂ ਕੋਈ ਗੱਲ ਕੀਤੀ ਨੀ ਗੀ।
ਮੇਰੀ ਗੱਲ ਸੁਣ, ਉਹ ਦੋਵੇਂ ਜਣੇ ਜਾਂਦੇ ਆ ਨਾ ਆਪਣੇ ਕੰਮ ਤੇ, ਭਾਵੇਂ ਉਹਨਾਂ ਨੂੰ ਦੋ ਮਿਲਦਾ ਚਾਰ ਜਾਂਦਾ, ਘਰੋਂ ਤੇ ਜਾਂਦੇ ਆ ਨਾ ਉਹ।
ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਉਹਨਾਂ ਦੀ ਸਾਈਡ ਲਈ ਜਾਣੀ ਹੁੰਦੀ ਆ। ਉਹਨਾਂ ਵਾਲੀ ਹੋ ਗਏ ਆ।
ਤੇ ਬਾਕੀ ਵੇਖ, ਸਾਡੇ ਕੋਲ 2 ਕਿੱਲੇ ਹੈਗੇ ਆ, ਘਰ ਸਾਡੇ ਕੋਲ ਆ, ਸਭ ਕੁਝ ਤੇ ਸਾਡੇ ਕੋਲ ਆ, ਉਹਨਾਂ ਕੋਲ ਕੀ ਆ? ਉਹ ਜਿਹੜੇ ਦੋ ਦੋ ਕਿੱਲੇ ਦੇਤੇ ਉਹੀ ਆ।
ਚੱਲ ਕੋਈ ਨਹੀਂ, ਆਪਣਾ ਕਮਾਉਣ ਤੇ ਆਪਣਾ ਖਾਣਾ ਹੀ, ਉਹਨਾਂ ਨੂੰ ਕੀ ਦੇਣਾ ਵਾ?
ਤੂੰ ਤੇ ਫਿਰ ਉਹ ਗੱਲਾਂ ਕਰੀ ਜਾਨੀ ਜਨਾਨੀਆਂ ਵਾਲੀਆਂ ਹੀ।
ਦੱਸ ਕਾਹਦੀਆਂ ਗੱਲਾਂ ਕਰਨੀਆਂ? ਘਰ ਦਾ ਕੰਮ ਨਹੀਂ ਦੇਖਦਾ? ਕੱਲ ਦੀ ਹਵਾ ਹੀ ਕਿਤੇ ਝਾੜੂ ਹੀ ਫੇਰ ਲੈਂਦੀ ਸਵਖਤੇ ਉੱਠ ਕੇ। ਕੰਮ ਦਾ ਉਹਨੂੰ ਹੈ ਨਹੀਂ ਆ, ਤਿਆਰ ਹੋਈ ਆ ਤੇ ਨਿਕਲ ਗਈ ਆ ਟਾਈਮ ਦੇ ਨਾਲ।
ਮੇਰੀ ਗੱਲ ਸੁਣ, ਜੇ ਕੋਈ ਬਾਹਰੋਂ ਆਊਗਾ ਮਹੱਲੇ ਚੋਂ ਤੇ ਇਹਨਾਂ ਨੂੰ ਦੋਵਾਂ ਜਣੀਆਂ ਨੂੰ ਕਹੂ, ਤੈਨੂੰ ਥੋੜਾ ਕਿਸੇ ਨੇ ਕਹਿਣਾ ਵਾ।
ਮੈਨੂੰ ਵੀ ਕਹਿਣਾ ਹੀ ਆ ਵੀ ਦੋ ਨਵਾਂ ਵਾ ਤੇ ਖਲਾਰਾ ਇਦਾਂ ਪਿਆ, ਤੇ ਫੇਰ ਗਾੜੀ ਕੀ ਜਵਾਬ ਦਊਂਗੀ?
ਜੇ ਰਮਨ ਉਹ ਵਿਹਲਾ ਸੀ ਨਾ, ਤੂੰ ਤਾਂ ਵੀ ਨਹੀਂ ਸੀ ਟਿਕਣ ਦਿੰਦੀ, ਤੇ ਜੇ ਲੱਗ ਗਿਆ ਤਾਂ ਤਾਂ ਵੀ ਨੀ ਤੂੰ ਟਿਕਣ ਦੇਣ ਡਈ। ਤੇ ਝਾੜੂ ਦੀ ਗੱਲ ਵਾ ਤੇ ਜੇ ਵੱਡੀ ਨੂੰ ਕਹਿ ਦੇ, ਆਪੇ ਮਾਰ ਦਿੰਦੀ ਆ, ਜੇ ਉਹ ਸਕੂਲੇ ਚਲ ਗਈ ਆ ਤੇ ਦੋਵੇਂ ਜੀ।
ਉਹ ਆਖੇ ਲੱਗਦੀ ਆ? ਉਹਨੇ ਕਹਿਣਾ ਮੈਂ ਰਸੋਈ ਦਾ ਕੰਮ ਕਰਾਂ ਕਿ ਝਾੜੂ ਫੇਰਾਂ? ਉਹਨੂੰ ਨਹੀਂ ਪਤਾ ਮੈਂ ਜਾਣਾ ਤੇ ਫੇਰ ਕੇ ਜਾਵਾਂ।
ਫੇਰ ਉਹ ਗੱਲਾਂ ਕਰੀ ਜਾਣ ਡਈ ਆ। ਤੂੰ ਉਹਨੂੰ ਕਹਿ ਤਾਂ ਸਹੀ।
ਮੇਰੇ ਕੋ ਨਹੀਂ ਕਿਹਾ ਜਾਂਦਾ, ਫਿਰ ਆਪ ਹੀ ਕਹਿ ਲੋ।
ਜੇ ਉਹ ਕਹੂਗੀ ਤਾਂ ਆਪਣੇ ਹਿੱਸੇ ਦਾ ਮੁੜ ਕੇ ਕੰਮ ਵੰਡ ਲੈਣਗੇ ਆ। ਜੇ ਉਹ ਸਕੂਲੇ ਲੱਗ ਗਈ ਤਾਂ ਆਪਣੇ ਹਿੱਸੇ ਦਾ ਕਰਕੇ ਜਾਇਆ ਕਰੂਗੀ ਉਹ।
ਜੇ ਮੈਂ ਇੱਕ ਗੱਲ ਕਹੀ ਤੇ ਗਾੜੀਆਂ ਚਾਵਾਂ ਦਾ ਜਵਾਬ ਲਵਾਂਗੀ, ਤੇ ਕਹਿਣ ਦਾ ਕੀ ਫਾਇਦਾ?
ਉਹ ਯਾਰ, ਤੂੰ ਕਹਿ ਕੇ ਤੇ ਵੇਖ।
ਚੱਲ ਕੋਈ ਨਹੀਂ, ਕਹਿਨੀ ਆ।
ਉਹਦਾ ਤੇ ਸਿਰ ਜੋੜ ਛੱਡਦੀਆਂ ਦੋਵੇਂ ਜਾਣੀਆਂ। ਮੇਰੇ ਹਿਸਾਬ ਨਾਲ ਬੱਚੇ ਤੇ ਸਾਰੇ ਠੀਕ ਵਾ, ਪਰ ਇਹੋ ਖਰਾਬ ਕਰਨ ਡਈ ਆ। ਜੇ ਉਹ ਕੰਮਾਂ ਤੇ ਜਾਂਦੇ ਤੇ ਤਾਂ ਵੀ ਔਖੀ, ਤੇ ਜੇ ਉਹ ਨਹੀਂ ਜਾਂਦੇ ਤੇ ਤਾਂ ਵੀ ਔਖੀ।
ਇੱਧਰ ਆ ਜਾ ਬਾਹਰ।
ਆਓ ਚਾਚੂ ਚੱਲੇ ਸਕੂਲੇ।
ਜੋਬਨ ਕਿੱਧਰ ਆਉਣ ਡਿਆ?
ਉਹ ਯਾਰ ਮੈਂ ਤਾਂ ਇੱਥੇ ਗਿਆ ਹਾਂ ਦੁਕਾਨਾਂ ਤੱਕ।
ਆਹੋ।
ਜਾਣਾ ਚਾਚੂ ਨਾਲ ਜਾਣਾ ਵਾ? ਠੀਕ ਆ। ਤੇ ਉਹ ਮੈਂ ਕਿਹਾ ਕਿੰਨੇ ਕੁ ਵਜੇ ਤੱਕ ਆਉਣਾ ਵਾਪਸ?
ਸਾਨੂੰ 2-2:30 ਵੱਜ ਹੀ ਜਾਣੇ ਆ।
2:30 ਤੇ ਯਾਰ ਜੀ ਇੱਕ ਕੰਮ ਕਰੀਏ, ਜੇ ਤੁਹਾਡੀ ਰਜਾਮੰਦੀ ਹੋਵੇ ਦੋਵਾਂ ਦੀ ਤੇ ਅੱਜ ਸਹੁਰੇ ਚੱਲੀਏ ਤੇਰੇ।
ਦੱਸੋ। ਕੋਈ ਨੀ, ਦੱਸ ਤੂੰ। ਸਹੁਰੇ ਕਿੱਦਾਂ ਜਾਣਾ?
ਮੈਂ ਤੇ ਜਾਣ ਨੂੰ ਤਿਆਰ ਆ, ਤੁਸੀਂ ਵੇਖ ਲਓ ਜੇ ਤੁਹਾਨੂੰ ਸਹੀ ਲੱਗਦਾ ਤੇ।
ਹੂੰ। ਜੋਬਨ ਵੇਖ ਲੈ ਜੇ ਜਾਣਾ ਤੇ ਫਿਰ ਚੱਲ ਜਾ।
ਤੁਸੀਂ ਇਦਾਂ ਕਰੋ, ਮੈਂ ਮਾਸੀ ਨਾਲ ਗੱਲ ਕਰ ਲੈਂਦਾ ਵਾਂ, ਠੀਕ ਆ?
ਹੈਂ। ਹੂੰ।
ਤੇ ਤੁਸੀਂ ਸਕੂਲੋਂ ਹੋ ਕੇ ਆਓ, ਫਿਰ ਆਪਾਂ ਚੱਲਦੇ ਆਂ, ਠੀਕ ਆ?
ਆਹੋ, ਚੱਲ ਕੋਈ ਗੱਲ ਨਹੀਂ, ਅਸੀਂ ਛੇਤੀ ਆ ਜਾਂਗੇ ਥੋੜਾ ਜਿਹਾ।
ਆਹ ਹੋ ਕੇ ਆਉਂਦੇ, ਕੋਈ ਗੱਲ ਨੀ, ਤੁਸੀਂ ਹੋ ਆਓ।
ਉਹਨੂੰ ਕਵਾਂਗੇ ਮਜਬੂਰੀ ਹੈ ਥੋੜੀ।
ਉਹ ਤਾਂ ਸਕੂਲੇ ਜਾਣਾ ਨਾ, ਸਕੂਲੇ ਜਾਣਾ ਵਾ, ਧਿਆਨ ਨਾਲ ਜਾਇਓ। ਹੈਂ, ਆਹ ਚਲੋ ਆਓ ਆਪਾਂ ਵੀ ਚੱਲੀਏ।
ਆਹ ਕੋਈ ਗੱਲ ਨਹੀਂ।
ਮੇਰਾ ਇਰਾਦਾ ਵਾ ਵੀ ਲਵਲੀ ਨੂੰ ਤਾਂ ਕਹਿ ਹੀ ਦਿੱਤਾ ਮੈਂ, ਤੇ ਲਵਲੀ ਦੀ ਸੱਸ ਨੂੰ ਫੋਨ ਕਰ ਲਾਂ। ਚੱਲ ਇੱਕ ਵਾਰੀ ਦੱਸਿਆ ਹੋਊਗਾ ਨਾ ਮਾੜਾ ਜਿਹਾ, ਤੇ ਮਾਸੜ ਜੀ ਨੂੰ ਕਹਿ ਛੱਡਣਗੇ। ਜੇ ਮੰਨ ਲਓ ਇਦਾਂ ਵੀ ਗਏ ਤੇ ਐਵੇਂ ਕੋਈ ਗੱਲਬਾਤ ਹੋਊਗੀ ਤੇ ਫਾਇਦਾ ਕੋਈ ਨਹੀਂ। ਤੇ ਚੱਲ ਥੋੜਾ ਬਹੁਤਾ ਸਮਝਾ ਛੱਡਣਗੇ ਨਾ ਤੇ ਫੇਰ ਵਧੀਆ ਵਾ, ਸਾਡੀ ਗੱਲ ਤੇ ਸੁਣਨਗੇ। ਜੋਤ, ਗੱਲ ਸੁਣਿਓ,
ਆ ਗਈ ਜੇ।
ਗੱਲ ਸੁਣੋ।
ਹਾਂਜੀ।
ਕੰਮ ਕਰਨ ਡਈ ਕੋਈ?
ਹਾਂਜੀ, ਬਸ ਭਾਂਡੇ ਰਹਿ ਗਏ ਥੋੜੇ ਜਿਹੇ।
ਮੈਂ ਕਿਹਾ ਲਵਲੀ ਤੇ ਰੁਪਿੰਦਰ ਦੋਵੇਂ ਜਣੇ ਇਕੱਠੇ ਗਏ ਆ, ਇਹ ਕਿੱਡਾ ਵਧੀਆ ਲੱਗਣ ਡਿਆ ਹਨਾ।
ਹਾਂਜੀ ਹਾਂਜੀ, ਉਹ ਤੇ ਹੈ ਹੀ ਆ।
ਹੁਣ ਇਹ ਆ ਵੀ ਹੁਣ ਲੋਕਾਂ ਦੇ ਮੂੰਹ ਬੰਦ ਹੋਣੇ
ਆਹੋ, ਚੱਲ ਇਹ ਆ ਵੀ ਆਪਣਾ ਕਰੀ ਜਾਣਗੇ, ਘੱਟੋ ਘੱਟ ਆਪਣੇ ਜੋਗਾ ਤੇ ਕਰਨਗੇ।
ਹਨਾ। ਮੈਂ ਲਵਲੀ ਨੂੰ ਨਹੀਂ ਦੱਸਦਾ, ਪਰ ਫਿਰ ਵੀ ਲੋਕੀ ਕਹਿੰਦੇ ਸੀ ਵੀ ਰੁਪਿੰਦਰ ਇਕੱਲੀ ਜਾਂਦੀ ਆ ਤੇ ਲਵਲੀ ਘਰ ਬੈਠਾ ਵਾ, ਤੇ ਫਿਰ ਵੀ ਮਨ 'ਚ ਤੇ ਆਉਂਦਾ ਹੀ ਆ ਸਾਰਿਆਂ ਦੇ। ਤੇ ਮੈਨੂੰ ਬੜਾ ਹੀ, ਮੈਂ ਕਿਹਾ ਚੱਲ ਜੇ ਕਿਤੇ ਲੱਗ ਜੇ ਨਾ ਕਿਤੇ ਤੇ ਵਧੀਆ ਹੋ ਜੇ।
ਲੋਕਾਂ ਦੇ ਮੂੰਹ ਥੋੜੀ ਫੜੇ ਜਾਂਦੇ ਆ। ਲੋਕੀ ਤੇ ਤੁਹਾਨੂੰ ਪਤਾ ਅੱਜ ਗੱਲਾਂ ਕੀਤੀਆਂ, ਜੇ ਕੱਲ ਨੂੰ ਲਵਲੀ ਲੱਗ ਗਿਆ ਫਿਰ ਕਹਿਣਾ ਚੰਗਾ ਹੀ ਹੋਇਆ, ਤੇ ਜਦੋਂ ਨਹੀਂ ਲੱਗਾ ਉਦੋਂ ਉਹਦੇ ਵੱਲੋਂ ਇਦਾਂ ਕਰਦੇ।
ਹਾਂ, ਉਹ ਨਹੀਂ ਨਹੀਂ, ਇਦਾਂ ਹੀ ਦੁਨੀਆ ਵਿੱਚ ਤੁਹਾਨੂੰ ਪਤਾ ਦੋਵੇਂ ਪਾਸੇ ਦਿੰਦੇ ਆ। ਤੇ ਇੱਕ ਕੰਮ ਮੈਂ ਸੋਚਣ ਡਿਆ ਸੀ ਕਰ ਲਈਏ, ਜੇ ਅੱਜ ਟਾਈਮ ਹੈਗਾ ਵਾ ਤੇ ਲਵਲੀ ਕਹਿੰਦਾ ਵੀ 2:30 ਵਜੇ ਆਉਣਾ ਉਹਨਾਂ ਨੇ, ਤੇ ਆਪਾਂ ਉਹਦੇ ਸਹੁਰਿਆਂ ਤੋਂ ਹੋਈਏ।
ਹਾਂਜੀ। ਅੱਛਾ। ਹੋ ਨਹੀਂ।
ਚੱਲ ਮੰਨ ਲਾ ਵੀ ਜੇ ਅਸੀਂ ਗੱਲ ਕਰੀਏ ਉੱਥੇ ਜਾ ਕੇ ਕੀ ਤਾਂ ਸਭ ਕੁਝ ਠੀਕ ਹੀ ਹੋ ਜੇ।
ਆਹੋ, ਨਹੀਂ ਗੱਲ ਕਰਨ ਚ ਕੀ ਹਰਜ ਆ।
ਤੇ ਇਦਾਂ ਕਰਦੇ ਸ਼ਾਮੀ ਚਲੀ ਜਾਂਦੇ ਆ। ਮੇਰਾ ਇਰਾਦਾ ਵਾ ਵੀ ਮੈਂ ਨਾ ਮਾਸੀ ਜੀ ਨੂੰ ਫੋਨ ਕਰਦਾ ਇੱਕ ਵਾਰੀ, ਉਹਨਾਂ ਨੂੰ ਦੱਸ ਜਾਣਾ ਵੀ ਅਸੀਂ ਅੱਜ ਸ਼ਾਮੀ ਆਉਣਾ ਵਾ, ਤੇ ਚੱਲ ਮਾਸੜ ਜੀ ਨਾਲ ਗੱਲ ਕਰ ਲੈਣਗੇ, ਉੱਥੇ ਬਹਿ ਕੇ ਅਸੀਂ ਸਾਰੀ ਗੱਲ ਨਿਬੇੜ ਲਾਂਗੇ।
ਚਲੋ ਕੋਈ ਨਹੀਂ, ਤੁਸੀਂ ਵੇਖ ਲਓ ਜਿੱਦਾਂ ਵੀ ਕਰਨਾ।
ਮੈਂ ਕਰ ਲਾਂ ਮਾੜਾ ਜਿਹਾ ਫੋਨ ਮਾਸੀ ਨੂੰ?
ਕਰ ਲਓ, ਵੇਖ ਲਓ।
ਤੁਸੀਂ ਬੈਠੋ ਇੱਥੇ ਮੇਰੇ ਲਾਗੇ ਇੱਕ ਮਿੰਟ, ਵੇਖ ਲੈਣੇ ਕੀ ਕਹਿੰਦੇ।
ਆਜੋ ਮੇਰਾ ਪੁੱਤ, ਆਜੋ ਉੱਪਰ ਆਜੋ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ
ਵਧੀਆ, ਆਪਣੇ ਵੀ ਠੀਕ ਠਾਕ ਆ।
ਕੀ ਕਰਨ ਡੇ ਸੀਗੇ?
ਬਸ ਰਸੋਈ ਦਾ ਕੰਮ ਕੁਮ ਕਰਕੇ ਵਿਹਲੀ ਹੋਈ ਹਾਂ।
ਠੀਕ। ਇਹ ਮਾਸੜ ਜੀ ਗਏ ਕਿਤੇ ਕਿ ਜਾਂ ਘਰੇ ਹੀ ਨੇ?
ਤੇ ਮਾਸੜੀ ਤੇਰੇ ਜਰਾ ਗਏ ਸੀ ਬਾਹਰ।
ਤੇ ਆ ਜਾਣਾ ਉਹਨਾਂ ਸ਼ਾਮਾਂ ਨੂੰ ਕਿ ਜਾਂ ਕਿੱਦਾਂ?
ਹਾਂਜੀ ਹਾਂਜੀ, ਆ ਜਾਣਾ ਜੀ ਸ਼ਾਮਾਂ ਨੂੰ ਆ ਜਾਣਾ ਘਰ।
ਠੀਕ। ਉਹ ਨਾ ਲਵਲੀ ਤੁਹਾਨੂੰ ਪਤਾ ਹੀ ਹੈ, ਦੱਸਿਆ ਸੀਗਾ ਵੀ ਜਾਂਦਾ ਹੁਣ ਕੰਮ ਤੇ।
ਹਾਂਜੀ।
ਤੇ ਚੱਲ ਮੈਂ ਕਿਹਾ ਹੁਣ ਦੋਵੇਂ ਜੀ ਲੱਗੇ ਆ ਤੇ ਆਪਣਾ ਕੰਮ ਕਰਨ ਡੇ ਹਨਾ।
ਹਾਂ, ਬੜੀ ਵਧੀਆ ਗੱਲ ਆ ਹੈਂ।
ਹਾਂਜੀ, ਤੇ ਮੈਂ ਇਹ ਚੀਜ਼ ਕਹਿਣ ਡਿਆ, ਮੈਂ ਤਾਂ ਸਗੋਂ ਲਵਲੀ ਨਾਲ ਸਲਾਹ ਕਰਨ ਡਿਆ ਸੀ, ਮੈਂ ਕਿਹਾ ਚੱਲ ਜੇ ਮਨ ਹੈਗਾ ਤੁਹਾਡਾ ਸਾਰਿਆਂ ਦਾ ਤੇ ਚੱਲ ਅੱਜ ਤੇਰੇ ਸਹੁਰੇ ਜਾਂਦੇ ਆ। ਤੇ ਮੈਂ ਕਿਹਾ ਵੀ ਚਲੋ ਮਾਸਟਰ ਜੀ ਨਾਲ ਗੱਲ ਕਰ ਲੈਂਦੇ, ਜੇ ਤੇ ਬਣ ਜੇ ਗੱਲ ਤੇ ਚਲੋ ਚੀਜ਼ਾਂ ਪਹਿਲਾਂ ਵਾਂਗ ਹੋ ਜਾਣ ਸਾਰੀਆਂ।
ਅੱਛਾ। ਹਾਂ ਹਾਂ, ਨਹੀਂ ਬੜੀ ਵਧੀਆ ਗੱਲ ਆ ਪੁੱਤ।
ਤੇ ਮੈਂ ਫੋਨ ਤੁਹਾਨੂੰ ਤਾਂ ਕੀਤਾ ਸੀ, ਮੈਂ ਕਿਹਾ ਚਲੋ ਅਸੀਂ ਅੱਜ ਆਉਣਾ ਜੇ ਤੇ ਤੁਸੀਂ ਮਾੜਾ ਜਿਹਾ ਮਾਸਟਰ ਜੀ ਨੂੰ ਦੱਸ ਛੱਡਿਓ ਵੀ ਇਹ ਨਾ ਹੋਵੇ ਵੀ ਉਹਨਾਂ ਨੂੰ ਸਰਪ੍ਰਾਈਜ਼ ਹੀ ਮਿਲੇ ਤੇ ਹਨਾ ਵੀ ਕਹਿਣ ਨਾ ਕੁਛ ਸਾਨੂੰ।
ਠੀਕ ਠੀਕ, ਨਹੀਂ ਨਹੀਂ ਪੁੱਤ, ਆ ਜਾਓ ਤੁਸੀਂ ਹੈਂ, ਨਾਲ ਹੀ ਆਇਓ ਤੁਸੀਂ ਵੀ, ਕੋਈ ਨੀ।
ਤੁਸੀਂ ਮਾੜੀ ਜਿਹੀ ਗੱਲ ਕਰ।
ਹਾਂ, ਮੈਂ ਸਮਝਾ ਦਊਂਗੀ ਉਹਨਾਂ ਨੂੰ, ਕੋਈ ਗੱਲ ਨੀ, ਕੋਈ ਗੱਲ ਨੀ ਹੁੰਦੀ।
ਹਾਂਜੀ
ਤੇ ਆਇਓ ਸੋ ਇਕੱਠੇ ਹੋਈ ਸਾਰੇ ਹੈਂ।
ਹਾਂ, ਨਹੀਂ ਅਸੀਂ ਫਿਰ ਅੱਜ ਸ਼ਾਮੀ ਆਵਾਂਗੇ, ਉਹਨਾਂ ਨਾਲ 2:30 ਵਜੇ ਨਾਲ ਆ ਜਾਣਾ ਵਾ ਲਵਲੀ ਹੁਣਾਂ ਨੇ। ਤੇ ਉਹ ਸਗੋਂ ਦੋਵੇਂ ਜਣੇ ਇਕੱਠੇ ਗਏ ਤੇ ਅਸੀਂ ਵੇਖਣ ਡੇ, ਮੈਂ ਤੇ ਜੋਤ, ਮੈਂ ਕਿਹਾ ਕਿੱਡਾ ਵਧੀਆ ਲੱਗਣ ਡਿਆ ਵੀ ਚੱਲ ਦੋਵੇਂ ਇਕੱਠੇ ਜਾਂਦੇ ਆ ਹੁਣ।
ਅੱਛਾ ਅੱਛਾ। ਹੂੰ ਹੂੰ।
ਹਾਂ, ਤੇ ਆਪਾਂ ਫਿਰ ਆਉਂਦੇ ਹਾਂ ਅੱਜ ਤੁਹਾਡੇ ਕੋਲ 3 3:30 ਵਜੇ ਨਾਲ ਹੈ। ਹਾਂਜੀ ਚਲੋ, ਹਾਂਜੀ ਠੀਕ ਹੈ ਮਾਸੀ, ਠੀਕ ਹੈ, ਓਕੇ ਓਕੇ ਓਕੇ।
ਠੀਕ ਹੈ ਪੁੱਤ, ਆ ਜਾਇਓ, ਕੋਈ ਨੀ, ਘਰੇ ਹੋਵਾਂਗੇ। ਓਕੇ।
ਹੋ ਗਈ ਆ ਗੱਲ, ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਆ ਜਿਓ ਤੇ ਚੱਲ ਬਹਿ ਕੇ ਗੱਲ ਕਰ ਲਾਂਗੇ। ਤੇ ਇਹ ਆ ਕਿ ਜੇ ਮੰਨ ਲਓ ਉੱਥੇ ਇੰਨੀ ਗੱਲ ਕਹਿਣੀ ਵੀ ਪਊਗੀ ਨਾ ਵੀ ਚਲੋ ਰਿਸ਼ਤਾ ਕਰਾਉਣ ਚ ਸਾਡੇ ਕੋਲ ਵੀ ਗਲਤੀ ਹੋਈ ਆ, ਇੰਨੀ ਕੁ ਗੱਲ ਕਹਿ ਛੱਡਾਂਗੇ, ਕੋਈ ਗੱਲ ਨਹੀਂ।
ਆਹੋ ਚਲੋ ਕੋਈ ਗੱਲ ਨਹੀਂ, ਇਹ ਆ ਵੀ ਦੋਵੇਂ ਜਾਣੇ ਹਨਾ ਆਉਣ ਜਾਣ ਲੱਗ ਜਾਣ ਫੇਰ ਤੇ ਚਲੋ ਵਧੀਆ ਹੀ ਆ।
ਹੂੰ ਹਾਂ ਹਾਂ, ਤੇ ਕੋਈ ਨਹੀਂ, ਤੁਸੀਂ ਕਰ ਲਓ ਕੰਮ, ਨਿਬੇੜ ਲਓ, ਫਿਰ ਸ਼ਾਮੀ ਜਾਣਾ ਵੀ ਹੈ।
ਠੀਕ।
ਮੈਂ ਵੀ ਕਰ ਲਾਂ ਇੱਕ ਦੋ ਕੰਮ।
ਵੇ ਲਵਲੀ, ਸਾਨੂੰ ਆਵਾਜ਼ ਮਾਰ ਕੇ ਤਾਂ ਆਪ ਦੋਵੇਂ ਜੀ ਕਿੱਥੇ ਚਲ ਗਏ ਸੀ?
ਉਹ ਮੰਮੀ, ਅਸੀਂ ਕਿੱਥੇ ਜਾਣਾ ਵਾ?
ਹਾਂ,
ਅਸੀਂ ਵੀ ਇੱਥੇ ਸੀ ਤੇ ਮੈਂ ਤਾਂ ਆਵਾਜ਼ ਮਾਰੀ, ਮੈਂ ਕਰਨੀ ਤੁਹਾਡੇ ਨਾਲ ਗੱਲ ਇੱਕ।
ਕਾਹਦੀ ਗੱਲ ਕਰਨੀ ਹੁਣ ਕਰ।
ਉਹ ਗੱਲ ਇਹੋ ਕਰਨੀ ਆ ਵੀ ਅਸੀਂ ਪਹਿਲਾਂ ਵੀ ਬੜੀਆਂ ਠੋਕਰਾਂ ਖਾਧੀਆਂ ਵਾ ਡੈਡੀ, ਤੇ ਹੁਣ ਇਹ ਆ ਵੀ ਦੋਵੇਂ ਜੀ ਲੱਗੇ ਆ ਤੇ ਤਨਖਾਹ ਵੀ ਚੰਗੀ ਆ।
ਅੱਛਾ। ਨਹੀਂ ਚੱਲ ਇਹ ਤਾਂ ਵਧੀਆ ਗੱਲ। ਠੀਕ ਹੈ।
ਤੇ ਮੁੱਕਦੀ ਗੱਲ ਇਹ ਆ ਵੀ ਤੁਸੀਂ ਤੁਹਾਨੂੰ ਜਿੱਥੇ ਵੀ ਪੈਸੇ ਧੇਲੇ ਦੀ ਲੋੜ ਵਾ ਨਾ, ਤੁਸੀਂ ਸਾਨੂੰ ਦੱਸਿਆ ਕਰੋ। ਤੇ ਰਹੀ ਗੱਲ ਘਰ ਦੇ ਕੰਮ ਦੀ, ਘਰ ਦਾ ਕੰਮ ਜਿਹੜਾ ਵੀ ਨਹੀਂ ਹੁੰਦਾ ਤੁਸੀਂ ਇਹਨੂੰ ਦੱਸੋ, ਜੇ ਇਹਦੇ ਮਗਰੋਂ ਜਿਹੜਾ ਨਹੀਂ ਹੁੰਦਾ ਤੁਸੀਂ ਜੋਤ ਨੂੰ ਦੱਸੋ।
ਵੇ ਮੈਂ ਕੀ ਦੱਸਾਂ ਇਹਨਾਂ ਨੂੰ, ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀਆਂ ਗਾੜੀਆਂ।
ਉਹ ਮੰਮੀ, ਪਹਿਲਾਂ ਗੱਲਾਂ ਹੋ ਰਹੀ, ਹੁਣ ਅਸੀਂ ਸਾਰਿਆਂ ਸਲਾਹ ਕਰਕੇ ਤੇ ਫੇਰ ਹੀ ਕੋਈ ਫੈਸਲਾ ਲਿਆ ਵਾ।
ਉਹ ਮੇਰੀ ਗੱਲ ਸੁਣ, ਜਿਹੜਾ ਇਹਦੇ ਹਿੱਸੇ ਦਾ ਕੰਮ ਇਹਨੂੰ ਦੱਸਤਾ ਤੇ ਜਿਹੜਾ ਜੋਤ ਦੇ ਹਿੱਸੇ ਦਾ ਕੰਮ ਉਹਨੂੰ ਜੋਤ ਨੂੰ ਦੱਸਤਾ, ਠੀਕ ਹੈ ਕਿ ਨਹੀਂ? ਇਹ ਆਪਣੇ ਵੇਲੇ ਕਰੇ ਇੱਕ ਵੇਲੇ ਕਰੇ ਜਾਂ ਜਦੋਂ ਮਰਜ਼ੀ ਕਰੇ।
ਆਹ ਜਦੋਂ ਮਰਜ਼ੀ ਕਰੇ।
ਤੇ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂਗੀ, ਇਹ ਦੋਵੇਂ ਭੈਣਾਂ ਭੈਣਾਂ ਬਣ ਕੇ ਆਪੇ ਕਰਨ।
ਉਹ ਚਲੋ ਜਿੱਥੇ ਨਹੀਂ ਪਤਾ ਲੱਗਦਾ ਉੱਥੇ ਤੁਸੀਂ ਦੱਸ ਦਿਆ ਕਰੋ, ਕਈ ਵਾਰ ਨਹੀਂ ਵੀ ਬੰਦੇ ਨੂੰ
ਵੀ ਕਿਹੜਾ
ਉਹ ਨਿਆਣੀਆਂ ਵੀ ਕਿਸੇ ਵੇਲੇ ਨਹੀਂ ਵੀ ਪਤਾ ਲੱਗਦਾ।
ਪਤਾ ਲੱਗਦਾ।
ਮੰਮੀ ਜੀ, ਚਲੋ ਕੋਈ ਗੱਲ ਨਹੀਂ, ਸਵੇਰੇ ਟਾਈਮ ਹੋ ਜਾਂਦਾ ਛੇਤੀ, ਤੇ ਚਲੋ ਇਹ ਕਿ ਜਿੰਨਾ ਕੁ ਕੰਮ ਹੋਇਆ ਕਰੂਗਾ ਨਾ ਓਨਾ ਕੁ ਮੈਂ ਕਰ ਜਿਆ ਕਰੂੰਗੀ, ਤੇ ਬਾਕੀ ਚੱਲ ਮਗਰੋਂ ਦੀਦੀ ਕਰ ਲਿਆ ਕਰਨਗੇ। ਤੇ ਬਾਕੀ ਇਹ ਵੀ ਚੱਲ ਤੁਸੀਂ ਕੰਮ ਨਾ ਕਰਿਓ, ਹੁਣ ਬਥੇਰਾ ਚਿਰ ਕੀਤਾ ਆ ਤੇ ਹੁਣ ਤੁਸੀਂ ਰੈਸਟ ਕਰੋ।
ਤੂੰ ਚੱਲ ਪੁੱਤ, ਜੇ ਸਵੇਰੇ ਤੇਰਾ ਟਾਈਮ ਹੋ ਜਾਂਦਾ ਨਾ, ਤੂੰ ਏਦਾਂ ਕਰ, ਜੋਤ ਨੂੰ ਕਹਿ ਵੀ ਸਵੇਰ ਦਾ ਕੰਮ ਤੂੰ ਕਰ ਲਿਆ ਕਰ ਤੇ ਸ਼ਾਮ ਦਾ ਮੈਂ ਆਣ ਕੇ ਕਰ ਲਿਆ ਕਰੂੰਗੀ।
ਹਾਂਜੀ। ਨਹੀਂ, ਉਹ ਕੋਈ ਨਹੀਂ, ਆਪਸ ਵਿੱਚ ਕਰ ਲਾਂਗੇ, ਬਸ ਤੁਸੀਂ ਨਹੀਂ ਕੰਮ ਕਰਨਾ ਕੋਈ ਵੀ, ਉਹ ਅਸੀਂ ਜਿੱਦਾਂ ਮਰਜ਼ੀ ਕਰ ਲਈਏ।
ਤੇ ਮੈਂ ਤੁਹਾਨੂੰ ਫੇਰ ਕਹਿਣ ਡਿਆ ਵਾਂ ਵੀ ਜਿੱਥੇ ਤੁਹਾਨੂੰ ਪੈਸੇ ਧੇਲੇ ਦੀ ਲੋੜ ਵਾ ਤੁਸੀਂ ਮੇਰੇ ਕੋਲ ਮੰਗ ਸਕਦੇ ਜੀ।
ਕੋਈ ਨਹੀਂ ਲਵਲੀ, ਲੋੜ ਪਊਗੀ ਤੇ ਫਿਰ ਅਸੀਂ ਮੰਗ ਲਾਂਗੇ ਤੁਹਾਡੇ ਕੋਲ।
ਆਹ ਤੇ ਇੱਕ ਗੱਲ ਹੋਰ ਆ ਵੀ ਅਸੀਂ ਹੁਣ ਸਾਰਿਆਂ ਸਲਾਹ ਕੀਤੀ ਆ ਉੱਥੇ ਸਹੁਰੇ ਜਾਣ ਦੀ, ਵੀ ਇਹਦੇ ਮੰਮੀ ਡੈਡੀ ਨੂੰ ਮਨਾਉਣਾ ਵਾ ਅਸੀਂ।
ਮੇਰੀ ਗੱਲ ਸੁਣ, ਜੇ ਮੇਰੀ ਲੋੜ ਆ ਤੇ ਮੈਂ ਵੀ ਚੱਲਾਂ ਨਾਲ।
ਉਹ ਨਹੀਂ ਡੈਡੀ ਜੀ, ਹੁਣ ਡੈਡੀ ਆ ਗੁੱਸੇ 'ਚ ਉੱਥੇ, ਤੇ ਇਹ ਆ ਵੀ ਕਈ ਵਾਰੀ ਮੂੰਹ 'ਚ ਕੋਈ ਲਫ਼ਜ਼ ਹੀ ਨਿਕਲ ਜਾਂਦਾ ਵਾ।
ਅੱਛਾ। ਹੂੰ ਹੂੰ।
ਤੁਸੀਂ ਸਾਨੂੰ ਚੌਵਾਂ ਨੂੰ ਜਾਣ ਦਿਓ ਨਿਆਣਿਆਂ ਨੂੰ, ਤੇ ਜੋ ਕੋਈ ਉੱਥੇ ਹੋਊਗਾ ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਚੱਲ ਇਦਾਂ ਹੀ ਕਰ ਲਓ।
ਅਸੀਂ ਉਹਨਾਂ ਨੂੰ ਫੋਨ ਕਰਤਾ ਵਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆ ਜਾਓ।
ਅੱਛਾ।
ਉਹ ਡੈਡੀ ਜੀ ਵੇਖੋ, ਹੁਣ ਜਿੱਦਾਂ ਪਹਿਲਾਂ ਵੀ ਡੈਡੀ ਜੀ ਹੁਣੀ ਇੱਥੇ ਆਏ ਸੀ ਹਨਾ, ਉਹ ਵੀ ਗੁੱਸੇ ਦੇ ਵਿੱਚ ਸੀ ਤੇ ਉਹਨਾਂ ਨੇ ਵੀ ਇੱਕ ਦੋ ਗੱਲ ਕਰ ਦਿੱਤੀ, ਤੇ ਇਹਦੇ ਨਾਲ ਨਾ ਫਿਰ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਫਿਰ ਵੱਧ ਜਾਂਦੀਆਂ ਨੇ।
ਚੱਲ ਇਦਾਂ ਹੀ ਕਰ ਲਓ। ਆਹ ਨਹੀਂ, ਵੱਧ ਘੱਟ ਬੋਲਿਆ ਉਹਨਾਂ ਨੇ। ਹਾਂ ਹਾਂ।
ਤੇ ਕੋਈ ਨਹੀਂ, ਆਪਾਂ ਹੋ ਆਉਂਦੇ ਆ ਤੇ ਫਿਰ ਕੋਈ ਨਹੀਂ, ਬਾਅਦ ਵਿੱਚ ਅਸੀਂ ਸਾਰੇ ਜਾਣੇ ਜਾਵਾਂਗੇ, ਮੰਮੀ ਜੀ ਵੀ ਨਾਲ ਜਾਣਗੇ, ਤੁਸੀਂ ਵੀ ਜਾਇਓ, ਸਾਰੇ ਹੋ ਕੇ ਆਵਾਂਗੇ।
ਚੱਲ ਇਦਾਂ ਹੀ ਕਰ ਲਓ ਫਿਰ, ਮਾਰੋ ਚੱਕਰ ਤੁਸੀਂ।
ਚੱਲ ਪੁੱਤ, ਜੇ ਡੈਡੀ ਤੇਰਾ ਕੋਈ ਗੱਲਬਾਤ ਵੀ ਕਰ ਦੂ ਨਾ, ਉਹ ਗੁੱਸੇ ਦੇ ਵਿੱਚ ਵਾ, ਤੇ ਗਾੜੀ
ਹਾਂਜੀ।
ਨਹੀਂ ਨਹੀਂ, ਜੇ ਤੇ ਉੱਥੇ ਮਾਫੀ ਵੀ ਮੰਗਣੀ ਪਈ ਨਾ ਸਾਨੂੰ ਤੇ ਅਸੀਂ ਮੰਗ ਲੈਣੀ।
ਜਵਾਬ ਨਾ ਦਵੀਂ, ਜਵਾਬ ਨਾ ਦਵੀਂ ਗਾੜੀ, ਕੋਈ ਗੱਲ ਨਹੀਂ, ਚੁੱਪ ਕੀਤੇ ਰਹੀਦਾ ਹੁੰਦਾ 2 ਮਿੰਟ।
ਚਲੋ ਚੱਲੀਏ ਫਿਰ।
ਹਾਂਜੀ, ਚਲੋ।
ਚਲੋ ਠੀਕ ਆ, ਅਸੀਂ ਹੋ ਗਏ ਤੇ ਫਿਰ ਆ ਗਏ ਉੱਥੋਂ।
ਆਹ ਚਲੋ ਠੀਕ ਆ, ਮਾਰੋ ਚੱਕਰ।
ਚੱਲ ਹੁਣ ਤੇ ਮੈਨੂੰ ਲੱਗਦਾ ਵੀ ਦੋਵੇਂ ਜੀ ਸੁਧਰ ਗਏ ਆ। ਚੱਲ ਘਰ ਦਾ ਕੰਮ ਕਰਕੇ ਜਾਇਆ ਕਰੂਗੀ ਤੇ ਉਹਨੂੰ ਵੀ ਕੋਈ ਮਹਿਸੂਸ ਨਾ ਹੋਊਗਾ, ਨਹੀਂ ਤੇ ਜਿਹਨੂੰ ਸਾਰਾ ਕੰਮ ਕਰਨਾ ਪੈਣਾ ਉਹਨੇ ਬੋਲਣਾ ਹੀ ਹੁੰਦਾ ਵਾ।
ਉਹ ਚੱਲ ਰਮਨ, ਜਦੋਂ ਨਹੀਂ ਉਹਨਾਂ ਨੂੰ ਪਤਾ ਤੇ ਨਹੀਂ ਕਰਦੀਆਂ, ਚੱਲ ਹੁਣ ਆਪਣੀ ਜ਼ਿੰਮੇਵਾਰੀ ਸਮਝਣ ਡੀਆਂ ਨਾ, ਤੇ ਉਹ ਆਪਣੀ ਜਾਂ ਕਰਕੇ ਚੱਲ ਜਿਆ ਕਰੂਗੀ ਜਾਂ ਆਣ ਕੇ ਕਰ ਲਿਆ ਕਰੂਗੀ।
ਨਹੀਂ, ਮੈਂ ਤਾਂ ਉਹਨੂੰ ਕਹਿ ਤਾ ਵੀ ਸਵੇਰ ਦਾ ਤੂੰ ਉਹਨੂੰ ਕਹਿ ਦੇ ਵੀ ਤੂੰ ਕਰ ਲਿਆ ਕਰ ਤੇ ਸ਼ਾਮ ਦਾ ਤੂੰ ਆਣ ਕੇ ਕਰ ਲਿਆ ਕਰ। ਤੇ ਚੱਲ ਆ ਵੀ ਚੰਗਾ, ਸਹੁਰੇ ਚੱਲ ਜੂਗਾ ਤੇ ਉਹਦਾ ਪਿਓ ਵੀ ਠੰਡਾ ਹੋ ਜੂਗਾ।
ਉਹ ਨਾਲੇ ਇਹ ਆ ਵੀ ਵੱਡੇ ਦੋਵੇਂ ਜੀ ਉਹ ਵੀ ਆਰੇ ਲੱਗੇ ਆ, ਇਹ ਵੀ ਆਰੇ ਲੱਗੇ, ਲੜਾਈ ਤਾਂ ਖਤਮ ਹੋਈ ਨਾ ਘਰੋਂ।
ਹੋਰ ਆਹ ਆਪਣਾ ਕਮਾਉਣ ਤੇ ਆਪਣਾ ਖਾਣ, ਅਸੀਂ ਕੀ ਕਰਨਾ, ਅਸੀਂ ਤਾਂ ਦੋ ਰੋਟੀਆਂ ਦੇ ਵੰਜਾਰੇ ਆ ਹੁਣ।
ਹਾਂ, ਆਹੋ ਇਹ ਤਾਂ ਗੱਲ ਤੇਰੀ ਸਹੀ ਆ।
ਹਾਂ ਚੱਲ ਹੋ ਕੇ ਆਉਂਦਾ ਤੇ ਫੇਰ ਮੈਂ ਪੁੱਛੂੰਗੀ ਵੀ ਉੱਥੇ ਕੋਈ ਗੱਲਬਾਤ ਨਹੀਂ ਹੋਈ, ਸਹੁਰਾ ਤੇਰਾ ਗਰਮ ਤੇ ਨਹੀਂ ਹੋਇਆ, ਸਮਝਾਇਆ ਤੇ ਹੈ ਵਾ ਵੀ ਚੁੱਪ ਕੀਤੇ ਰਹੀਦਾ।
ਉਹ ਚੱਲ ਉਹਨਾਂ ਨੇ ਪਹਿਲੋਂ ਗੱਲਾਂ ਗੁੱਲਾਂ ਕੀਤੀਆਂ ਸੀ ਗੁੱਸੇ ਵਿੱਚ ਉਹਨਾਂ ਨੇ, ਤੇ ਹੁਣ ਠੀਕ ਆ, ਕੋਈ ਗੱਲ ਨਹੀਂ ਆ। ਮੇਰੀ ਗੱਲ ਸੁਣ, ਜੇ ਨਵਾਂ ਨੇ ਤੈਨੂੰ ਹੱਲਾਸ਼ੇਰੀ ਦੇਤੀ ਆ ਨਾ, ਤੇ ਇਹ ਨਹੀਂ ਵੀ ਤੂੰ ਹੱਥ ਤੇ ਹੱਥ ਰੱਖ ਕੇ ਬੈਠੀ ਰਹੇ। ਤੂੰ ਵੀ ਹੁਣ ਥੋੜ੍ਹਾ ਬਹੁਤਾ ਆਪਣੀ ਸਬਜ਼ੀ ਕੱਟਤੀ, ਦਾਲ ਦੂਲ ਬਣਾਤੀ, ਠੀਕ ਆ ਕਿ ਨਹੀਂ?
ਨਹੀਂ ਨਹੀਂ ਕਰੂੰਗੀ, ਮੈਂ ਹੁਣ ਬੈਠੀ ਰਹਿਣਾ ਵਾ।
ਮੈਨੂੰ ਇਹ ਆ ਵੀ ਆਪਣੇ ਗੋਡੇ ਗਾਡੇ ਤੁਰੇ ਰਹਿਣਗੇ ਤੇਰੇ।
ਕੋਈ ਗੱਲ ਨਹੀਂ, ਕਰਦਿਆ ਕਰੂੰ ਲਾਗੇ ਨਿੱਕਾ ਮੋਟਾ, ਉਹ ਚਲ ਜਾਂਦੀ ਆ ਤੇ ਹੁਣ ਵੱਡੀ ਨੂੰ ਕੱਲੀ ਨੂੰ ਥੋੜਾ ਡਾਹ ਛੱਡਣਾ ਮੈਂ ਵੀ।
ਆਹੋ, ਮੈਂ ਤਾਂ ਹੀ ਤੈਨੂੰ ਆਖਿਆ ਨਾ।
ਕੋਈ ਨਹੀਂ, ਕਰਦਿਆ ਕਰੂੰਗੀ।
ਲਵਲੀ।
ਹਾਂਜੀ।
ਮੇਰੀ ਗੱਲ ਸੁਣ, ਅਸੀਂ ਉੱਥੇ ਕੋਈ ਵਾਧੂ ਗੱਲ ਨਹੀਂ ਕਰਨੀ।
ਨਹੀਂ ਨਹੀਂ, ਵਾਧੂ ਗੱਲ ਕਰਨੀ ਆ।
ਜੇ ਮੰਨ ਲਾ ਮਾਸੜ ਕੋਈ ਗੁੱਸੇ 'ਚ ਕਹਿ ਵੀ ਦਵੇ ਨਾ, ਤੇ ਬਸ ਸੁਣ ਲੈਣੀ ਆ, ਕਰਨੀ ਨਹੀਂ ਕੋਈ ਵੀ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਠੀਕ ਆ? ਤੁਸੀਂ ਵੀ ਧਿਆਨ ਰੱਖਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਵੱਡੀ ਵੱਡੀ ਉਮਰਾਂ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ। ਆ ਜਾਓ ਪੁੱਤ, ਅੰਦਰ ਆ ਜਾਓ। ਰੁਪਿੰਦਰ, ਕਿੰਨੇ ਚਿਰ ਪਿੱਛੋਂ ਘਰ ਆਈ ਹੈ, ਬੜੀ ਖੁਸ਼ੀ ਹੋਣ ਡਈ ਮੈਨੂੰ ਵੇਖ ਕੇ ਆਪਣੀ ਧੀ ਨੂੰ ਘਰ।
ਹਾਂਜੀ। ਤੇ ਮੰਮੀ ਜੀ, ਮੈਨੂੰ ਇਹ ਦੱਸੋ ਕਿ ਡੈਡੀ ਜੀ ਘਰੇ ਹੀ ਨੇ?
ਡੈਡੀ ਤੇਰੇ ਘਰੇ ਨੇ, ਕੋਈ ਗੱਲ ਨਹੀਂ, ਮੈਂ ਸਮਝਾਇਆ ਉਹਨਾਂ ਨੂੰ, ਕੁਝ ਨਹੀਂ ਕਹਿੰਦੇ।
ਅੱਛਾ।
ਆ ਜਾਓ ਤੁਸੀਂ।
ਬਹੁਤੇ ਗੁੱਸੇ ਜਿਹੇ ਦੇ ਵਿੱਚ ਨਾ ਆਉਣ।
ਨਹੀਂ ਨਹੀਂ, ਕੁਝ ਨਹੀਂ ਕਹਿਣਾ ਪੁੱਤ ਉਹਨਾਂ ਨੇ, ਸਭ ਕੁਝ ਠੀਕ ਹੋ ਗਿਆ ਹੁਣ।
ਚਲੋ ਆ ਜਾਓ।
ਮੈਂ ਪਾਣੀ ਲੈ ਕੇ ਆਉਂਦੀ।
ਹਾਂਜੀ।
ਉਹ ਮੈਨੂੰ ਲੱਗਦਾ ਡੈਡੀ ਘਰ ਹੈ ਨਹੀਂ ਆ।
ਨਹੀਂ ਨਹੀਂ, ਮੇਰੀ ਹੋਈ ਸੀ ਗੱਲ ਮਾਸੀ ਨਾਲ ਤੇ ਕਹਿੰਦੇ ਵੀ ਕੋਈ ਨਹੀਂ, ਘਰੇ ਤੁਸੀਂ ਆ ਜਾਓ, ਇੱਥੇ ਅੰਦਰ ਹੁਣੇ ਆ ਜਾਂਦੇ ਹੁਣੇ।
ਹੂੰ। ਚੱਲ ਕੋਈ ਗੱਲ ਨਹੀਂ, ਆ ਜਾਂਦੇ ਆ ਫਿਰ।
ਪਰ ਜਿਹੜੀ ਗੱਲ ਮੈਂ ਸਮਝਾਈ ਹੈ ਨਾ, ਵਾਧੂ ਗੱਲ ਨਹੀਂ ਕਿਸੇ ਨੇ ਕਰਨੀ।
ਉਹ ਯਾਰ ਜੇ ਤੇ ਮਾਫੀ ਮੰਗਣੀ ਪਊ, ਮੈਂ ਤੇ ਮਾਫੀ ਮੰਗਣ ਨੂੰ ਤਿਆਰ ਵਾਂ।
ਅਸੀਂ ਸਾਰੇ ਜਣੇ ਕਵਾਂਗੇ, ਅਸੀਂ ਤੁਹਾਡੀ ਗੱਲ ਕਿਉਂ ਹੁੰਦੀ ਨਹੀਂ ਇਕੱਲਿਆਂ ਦੀ, ਅਸੀਂ ਸਾਰੇ ਕਵਾਂਗੇ, ਅਸੀਂ ਵੀ ਤੇ ਵਿੱਚ ਹੀ ਹਾਂ ਉਦੋਂ।
ਚੱਲ ਕੋਈ ਗੱਲ ਨਹੀਂ, ਆਉਂਦੇ ਆ ਤੇ ਫਿਰ ਗੱਲ ਕਰ ਲਈ ਤੂੰ।
ਆਹ ਕੋਈ ਨਹੀਂ ਆਣਾ।
ਹਾਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ।
ਮੈਂ ਪਾਣੀ ਪੀਓ।
ਪਾਣੀ ਪੀ ਲਈ।
ਹਾਂ ਲਵਲੀ, ਦੱਸੋ, ਲੱਗ ਗਿਆ ਟਾਈਮ ਹੁਣ?
ਉਹ ਡੈਡੀ ਜੀ, ਤੁਹਾਨੂੰ ਵੀ ਪਤਾ ਅਸੀਂ ਕਿੱਧਰ ਆਏ ਆ। ਚਲੋ ਜੋ ਵੀ ਪਿੱਛੇ ਹੋ ਗਿਆ ਉਹ ਤੁਹਾਨੂੰ ਵੀ ਪਤਾ ਵਾ। ਬਸ ਇਹੋ ਹੀ ਆ ਵੀ ਅਸੀਂ ਤਾਂ ਹੁਣ ਆਪਣੀ ਗਲਤੀ ਮੰਨਣ ਆਏ ਆ, ਜੋ ਵੀ ਪਿੱਛੇ ਹੋ ਗਿਆ ਉਹਨੂੰ ਛੱਡੋ ਹੁਣ।
ਵੇਖੋ ਡੈਡੀ ਜੀ, ਉਦੋਂ ਇਹਨਾਂ ਨੇ ਵੀ ਝੂਠ ਬੋਲਿਆ ਤੇ ਪਰ ਇਹ ਆ ਵੀ ਮੈਨੂੰ ਵੀ ਵਿਆਹ ਤੋਂ ਬਾਅਦ ਹੀ ਪਤਾ ਲੱਗਾ ਸੀ ਇਹ ਗੱਲ ਦਾ, ਤੇ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਤੁਹਾਡੇ ਨਾਲ ਗੱਲ ਕਰਦੀ। ਜਦੋਂ ਮੈਨੂੰ ਪਤਾ ਹੀ ਨਹੀਂ ਮੈਂ ਕਿੱਦਾਂ ਤੁਹਾਨੂੰ ਦੱਸਦੀ। ਤੇ ਚਲੋ ਕੋਈ ਗੱਲ ਨਹੀਂ, ਬਾਕੀ ਬਾਅਦ ਵਿੱਚ ਬਥੇਰੀਆਂ ਗੱਲਾਂ ਹੋਈਆਂ ਨੇ, ਚਲੋ ਹੁਣ ਉਹ ਗੱਲਾਂ ਸਾਰੀਆਂ ਛੱਡੋ ਤੇ ਚੱਲ ਇਹ ਆ ਕਿ ਹੁਣ ਅਸੀਂ ਤੁਹਾਡੇ ਕੋਲ ਮਾਫੀ ਮੰਗਣ ਆਏ ਆ। ਚਲੋ ਡੈਡੀ ਜੀ, ਸਾਡੀ ਵੀ ਗਲਤੀ ਸੀ। ਚੱਲ ਇਹ ਆ ਕਿ ਉਦੋਂ ਵੀ ਤੁਸੀਂ ਬਹੁਤ ਗੁੱਸੇ ਵਿੱਚ ਸੀ ਤੇ ਅਸੀਂ ਵੀ ਕੁਛ ਕਰ ਨਹੀਂ ਸਕਦੇ, ਤੇ ਚੱਲ ਇਹ ਆ ਵੀ ਹੁਣ ਸਾਨੂੰ ਮਾਫ ਕਰ ਦਿਓ ਤੇ ਅਸੀਂ ਹੁਣ ਪਹਿਲਾਂ ਵਾਂਗੂ ਰਹੀਏ।
ਮਾਸਟਰ ਜੀ ਵੇਖੋ, ਚਲੋ ਜੀ ਅਸੀਂ ਉਦੋਂ ਰਿਸ਼ਤਾ ਕਰਾਇਆ ਸੀਗਾ ਤੇ ਸਾਡੇ ਕੋਲ ਵੀ ਝੂਠ ਬੋਲਿਆ ਗਿਆ। ਉਦੋਂ ਹਾਲਾਤ ਹੀ ਕੁਛ ਇਹੋ ਜਿਹੇ ਸੀਗੇ। ਅਸੀਂ ਵੀ ਚਾਹੁੰਦੇ ਹਾਂ ਵੀ ਲਵਲੀ ਦਾ ਰਿਸ਼ਤਾ ਹੋ ਜੇ, ਪਰ ਸਾਨੂੰ ਇੰਨੀ ਗੱਲ ਦਾ ਪੱਕਾ ਯਕੀਨ ਸੀ ਵੀ ਚੱਲ ਮੁੰਡੇ 'ਚ ਕਾਬਲੀਅਤ ਹੈਗੀ ਆ, ਅੱਜ ਨਹੀਂ ਤੇ ਕੱਲ੍ਹ ਲੱਗ ਹੀ ਜਾਣਾ ਵਾ। ਤੇ ਮੁੜ ਕੇ ਤੁਸੀਂ ਨੌਕਰੀ ਵੱਲੋਂ ਕਹਿਣ ਡਿਆ ਪਏ ਤੇ ਐਕਸਪੀਰੀਅੰਸ ਸਾਡੇ ਕੋਲ ਹੈ ਨਹੀਂ। ਉਹ ਬਸ ਸਾਰੀਆਂ ਗਲਤ ਫਹਿਮੀਆਂ ਰਲ ਕੇ ਨਾ ਇਹ ਕੰਮ ਹੋ ਗਿਆ। ਤੇ ਚਲੋ ਹੁਣ ਜੇ ਵਿਚਾਰੇ ਆਏ ਆ ਦੋਵੇਂ ਜਣੇ ਤੇ ਤੁਸੀਂ ਮਾਫ ਕਰ ਦਿਓ ਇਹਨਾਂ ਨੂੰ।
ਚਲ ਛੱਡੋ ਬਾਕੀ ਗੱਲਾਂ, ਨਿਆਣੇ ਤੁਹਾਨੂੰ ਘਰ ਆਪ ਮਿਲਣ ਆਏ ਆ ਨਾ।
ਉਹ ਠੀਕ ਆ, ਗੱਲ ਸੁਣ ਮੇਰੀ। ਉਹ ਮੈਂ ਇਹਨਾਂ ਨੂੰ ਇਸ ਕਰਕੇ ਨਹੀਂ ਕਿਹਾ ਕਿ ਮੈਨੂੰ ਗੁੱਸਾ ਵਾ। ਲਵਲੀ, ਰੁਪਿੰਦਰ, ਤੂੰ ਵੀ ਸੁਣ ਗੱਲ, ਠੀਕ ਆ? ਮੈਂ ਤੁਹਾਨੂੰ ਗੁੱਸੇ 'ਚ ਨਹੀਂ ਕਿਹਾ। ਜੇ ਅੱਜ ਇਹ ਗੱਲਾਂ ਮੈਂ ਨਾ ਕੀਤੀਆਂ ਹੁੰਦੀਆਂ, ਤੁਸੀਂ ਕਿਸੇ ਕਾਬਲ ਹੋਣਾ ਸੀ? ਤੁਸੀਂ ਆ ਨੌਕਰੀ ਕਰਨੀ ਸੀ ਜੁਆਇਨ? ਨਾ ਠੋਕਰ ਵੱਜਦੀ ਤੁਹਾਨੂੰ। ਤੇ ਮੇਰੀ ਉੱਥੇ ਚੱਲਦੀ ਸੀਗੀ ਉਹ ਸਕੂਲ 'ਚ, ਲੈ ਕੇ ਦੇ ਸਕਦਾ ਸਰਟੀਫਿਕੇਟ, ਠੀਕ ਆ? ਤੂੰ ਵੀ ਮੈਨੂੰ ਬੜਾ ਜ਼ੋਰ ਲਾਇਆ ਸੀਗਾ। ਇਹਨਾਂ ਆਹ ਕੰਮ ਜਿਹੜਾ ਅੱਜ ਕੀਤਾ ਨਾ ਨੌਕਰੀ ਵਾਲਾ, ਇਹ ਨਹੀਂ ਕਰਨਾ। ਇਹਨਾਂ ਅੱਗੇ ਵਾਲੇ ਕੰਮ ਕਰਨੇ ਸੀ ਜਿਹੜੇ ਝੂਠ ਬੋਲਣ ਵਾਲੇ। ਬਸ ਇਦਾਂ ਹੀ ਪੱਕੀਆਂ ਪਕਾਈਆਂ ਖਾਣ ਵਾਲਾ ਕੰਮ ਕਰਨਾ ਇਹਨਾਂ ਨੇ। ਆਹ ਮਿਹਨਤ ਕੀਤੀ ਆ ਨਾ, ਮੈਨੂੰ ਵੀ ਖੁਸ਼ੀ ਆ ਵੀ ਕਿਸੇ ਕੰਮ ਤੇ ਪਹੁੰਚੇ ਆ ਇਹ।
ਚਲੋ ਕਹਿਣ ਦਾ ਤੁਹਾਡਾ ਮਤਲਬ ਇਹ ਆ ਵੀ ਜੇ ਇਹਨਾਂ ਨੂੰ ਠੋਕਰ ਲੱਗੀ ਆ ਨਾ ਤੇ ਇਹ ਸੁਧਰ ਵੀ ਗਏ ਆ, ਆਪਣੇ ਪੈਰਾਂ ਤੇ ਆਪ ਸਟੈਂਡ ਹੋ ਗਏ ਆ।
ਹਾਂ, ਔਰ ਧੀਆਂ ਪੁੱਤਾਂ ਨਾਲ ਕਾਹਦਾ ਗੁੱਸਾ ਹੁੰਦਾ ਵਾ?
ਚਲੋ ਮੇਰੀ ਮੱਤ ਤੇ ਨਾ ਪੜਦਾ ਹੀ ਪੈ ਗਿਆ।
ਕਹਿਣਾ ਤਾਂ ਬਣਦਾ ਨਾ ਸਾਡਾ ਫਰਜ਼। ਇਹਨਾਂ ਨੂੰ ਕੀ ਪਤਾ ਹੁਣ ਇਹਨਾਂ ਕੰਮਾਂ ਦਾ?
ਮੈਨੂੰ ਵੀ ਕੋਈ ਸਮਝ ਨਹੀਂ ਆਈ ਤੁਹਾਡੀ ਗੱਲ ਦੀ, ਮੈਨੂੰ ਨਹੀਂ ਪਤਾ ਵੀ ਅਸਲ ਵਿੱਚ ਤੁਸੀਂ ਇਹਨਾਂ ਨੂੰ ਸਬਕ ਹੀ ਸਿਖਾਉਣਾ ਚਾਹੁੰਦੇ ਜੇ।
ਹੁਣ ਵਧੀਆ ਹੋ ਗਿਆ ਵਾ, ਦੋਵੇਂ ਜਾਣੇ ਜਾਂਦੇ ਆ, ਹੁਣ ਜ਼ਿੰਮੇਵਾਰੀ ਸਮਝੀ ਉਹਨਾਂ ਨੇ।
ਨਹੀਂ ਨਹੀਂ, ਆਪਣਾ ਘਰ ਲੈ ਤੁਰੇ ਆ ਹਨਾ।
ਝੂਠ ਮਾਰ ਕੇ ਮੈਂ ਵੀ ਸਰਟੀਫਿਕੇਟ ਲੈ ਆਂਦਾ। ਅੱਜ ਇਹਨਾਂ ਵੀ ਅਰਮਾਨ ਨਾਲ ਆਪਣੇ ਘਰੇ ਬੈਠੇ ਆ ਹੋਣਾ ਸੀ, ਆਖਣਾ ਕੋਈ ਗੱਲ ਨਹੀਂ, ਕਰ ਲਾਂਗੇ ਜਦੋਂ ਮਿਲੂਗੀ। ਠੀਕ ਹੈ ਨਾ? ਇਹਨੇ ਟਰਾਈ ਨਹੀਂ ਕਰਨੀ।
ਜੀ ਉਹ ਤਾਂ ਗੱਲ ਤੁਹਾਡੀ ਠੀਕ ਆ, ਜੇ ਇੰਨਾ ਕੁ ਝਟਕਾ ਤੁਸੀਂ ਸਾਨੂੰ ਨਾ ਨਾ ਦਿੰਦੇ ਤੇ ਫਿਰ ਅਸੀਂ ਲੋਕਾਂ ਦੇ ਹੱਥਾਂ ਲਈ ਵੇਖਦੇ ਰਹਿਣਾ ਸੀ, ਫਿਰ ਅਸੀਂ ਨੌਕਰੀ ਥੋੜ੍ਹੀ ਕਰਨੀ ਸੀ। ਚੱਲ ਇਹ ਆ ਵੀ ਜੋਬਨ ਦੀ ਵੀ ਸਲਾਹ ਲਈ ਤੇ ਇਹਨੇ ਸਾਨੂੰ ਸਕੂਲੇ ਲਵਾਤਾ।
ਲਵਲੀ, ਤੁਹਾਡੇ ਨਾਲ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਆ। ਤੁਸੀਂ ਵੀ ਸਾਡੇ ਕੋਲ ਆਏ ਜੇ, ਵਧੀਆ ਲੱਗਾ ਵਾ, ਠੀਕ ਆ? ਮੈਨੂੰ ਖੁਸ਼ੀ ਆ। ਮਿਲੋ ਗਿਲੋ, ਅਸੀਂ ਵੀ ਆਵਾਂਗੇ ਤੁਹਾਡੇ ਕੋਲ। ਬਾਕੀ ਇਹ ਆ ਵੀ ਹੁਣ ਤੁਸੀਂ ਕਿਸੇ ਕੰਮ ਤੇ ਪਹੁੰਚੇ ਗਏ ਨਾ, ਤੇ ਇਹ ਆ ਵੀ ਤੁਹਾਡੇ ਤੇ ਕਿਸੇ ਦਾ ਅਹਿਸਾਨ ਨਹੀਂ ਹੈਗਾ, ਠੀਕ ਹੈ ਨਾ? ਤੁਸੀਂ ਆਪਣੇ ਸਿਰ ਤੇ ਸਾਰਾ ਕੁਝ ਕੀਤਾ ਵਾ, ਠੀਕ ਆ? ਵਧੀਆ ਗੱਲ ਕੀਤੀ ਆ ਤੁਸੀਂ, ਬਹੁਤ ਖੁਸ਼ੀ ਵਾਲੀ ਗੱਲ ਆ। ਤੇ ਅਸੀਂ ਵੀ ਤੁਹਾਨੂੰ ਮਿਲਾਂ ਗਿਲਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਕਿਤੇ ਲੋੜ ਹੋਵੇ ਨਾ, ਮੈਂ ਕਹਿੰਦਾ ਵੀ ਜਦੋਂ ਮਰਜ਼ੀ ਫੋਨ ਕਰੋ, ਅਸੀਂ ਹਾਜ਼ਰ ਹਾਂ। ਦੀਪ, ਤੂੰ ਇੱਦਾਂ ਕਰ, ਲਿਆ ਚਾਹ ਬਣਾ ਕੇ ਨਿਆਣਿਆਂ ਲਈ।
ਹਾਂਜੀ, ਮੈਂ ਚਾਹ ਬਣਾ ਕੇ ਲਿਆਉਂਦੀ।
ਹਾਂ।
ਮੰਮੀ ਧਰੀ ਚਾਹ ਕਿ ਮੈਂ ਬਣਾਵਾਂ?
ਨਹੀਂ ਪੁੱਤ, ਚਾਹ ਬਣ ਚੱਲੀ, ਬਸ ਮੈਂ ਲੈ ਕੇ ਆਉਣ ਲੱਗੀ ਆ। ਮੈਂ ਤਾਂ ਨਾਲ ਸਬਜ਼ੀ ਬਣਾਉਣ ਡਈ, ਮੈਂ ਰੋਟੀ ਖਾ ਲਿਓਗੇ।
ਅੱਛਾ ਅੱਛਾ। ਉਹ ਛੱਡੋ ਠਾਮੀ ਰੋਟੀ ਦੇ ਐਵੇਂ ਖੇਚਲ ਕਰਨ ਦੇ, ਆਪਾਂ ਚੱਲ ਜਾਣਾ ਵਾ ਛੇਤੀ।
ਨਹੀਂ ਨਹੀਂ,
ਇਹਨਾਂ ਨੂੰ ਜੋਬਨਵੀਰ ਹੋਣਾ ਨੂੰ ਵੀ ਕੰਮ ਆ ਕੋਈ, ਉਹਨਾਂ ਨੇ ਵੀ ਕਰਨਾ ਆ ਜਾ ਕੇ।
ਚਾਹ ਝੱਟ ਬਣ ਚੱਲੀ ਆ ਤੇ ਰੋਟੀ ਬਿਲਕੁਲ ਤਿਆਰ ਆ ਪੁੱਤ, ਐਦਾਂ ਨਹੀਂ ਜਾਣਾ ਮੈਨੂੰ, ਰੋਟੀ ਖਾ ਕੇ ਜਾਣਾ, ਠੀਕ ਆ।
ਚੱਲ ਮੰਮੀ ਜੀ, ਮੈਨੂੰ ਤੇ ਇੰਨਾ ਹੀ ਬੜਾ ਆ ਕਿ ਚੱਲ ਡੈਡੀ ਜੀ ਮੰਨ ਗਏ ਆ ਤੇ ਸਾਨੂੰ ਮਾਫ ਕਰ ਦਿੱਤਾ ਆ। ਸੱਚੀ ਮੈਨੂੰ ਤਾਂ ਇੰਨੀ ਜ਼ਿਆਦਾ ਟੈਨਸ਼ਨ ਸੀ ਨਾ, ਦਿਨ ਰਾਤ ਬਸ ਇੱਕੋ ਹੀ ਗੱਲ ਬਾਰ-ਬਾਰ ਮਨ ਦੇ ਵਿੱਚ ਆਈ ਜਾਣੀ, ਨਾ ਉੱਥੇ ਸਕੂਲ ਜਾਣ ਨੂੰ ਦਿਲ ਕਰਨਾ, ਨਾ ਘਰ ਕੰਮ ਕਰਨ ਨੂੰ ਦਿਲ ਕਰਨਾ। ਇਹਨਾਂ ਨੇ ਸਗੋਂ ਜੋਤ ਨੇ ਵੀ ਆਖਣਾ ਵੀ ਪਤਾ ਨਹੀਂ ਕੀ ਗੱਲ, ਕਿਉਂ ਇਦਾਂ ਬੈਠੀ ਰਹਿੰਦੀ ਆ। ਤੇ ਇਹਨਾਂ ਨੇ ਵੀ ਸੱਚੀ ਮੰਮੀ ਜੀ ਇੰਨਾ ਸਾਡਾ ਸਾਥ ਦਿੱਤਾ ਨਾ ਜੋਬਨਵੀਰ ਨੇ ਤੇ ਜੋਤ ਦੀਦੀ ਨੇ, ਵੀ ਕੋਈ ਕਹਿਣ ਦੀ ਗੱਲ ਨਹੀਂ ਹੈ।
ਚੱਲ ਪੁੱਤ, ਤੂੰ ਨਾ ਆਪਣੇ ਪਰਿਵਾਰ ਵਿੱਚ ਹੁਣ ਰਾਜੀ ਖੁਸ਼ੀ ਰਹਿ, ਤੇ ਬਾਕੀ ਇਹ ਆ ਵੀ ਵੱਡੀ ਗੱਲ ਇਹ ਤੈਨੂੰ ਨੌਕਰੀ ਮਿਲ ਗਈ ਆ ਦੋਵਾਂ ਜੀਆਂ ਨੂੰ, ਤੇ ਤੁਸੀਂ ਖੁਸ਼ ਰਹੋ ਤੇ ਬਾਕੀ ਆਪਣੇ ਪਰਿਵਾਰ ਵਿੱਚ ਨਾ ਪਿਆਰ ਇਤਫਾਕ ਨਾਲ ਰਹੀਂ।
ਹਾਂਜੀ। ਬਸ ਅੰਮੀ ਜੀ, ਉੱਧਰ ਤਾਂ ਸਭ ਕੁਝ ਠੀਕ ਹੀ ਆ ਹੁਣ, ਮੰਮੀ ਜੀ ਹੁਣੀ ਵੀ ਵਧੀਆ ਨੇ, ਇਹ ਵੀ ਚਲੋ ਠੀਕ ਨੇ। ਤੇ ਬਸ ਗੱਲ ਜ਼ਿਆਦਾ ਜਿਹੜੀ ਮੇਨ ਗੱਲ ਸੀ ਨਾ, ਮੈਨੂੰ ਇੱਧਰ ਦੀ ਟੈਨਸ਼ਨ ਮਾਰਨ ਦੀ ਸੀ ਕਿ ਡੈਡੀ ਜੀ ਨੇ ਪਤਾ ਨਹੀਂ ਕਿਉਂ ਇੰਨਾ ਗੁੱਸਾ ਕੀਤਾ, ਕੀ ਗੱਲ ਹੋ ਗਈ ਆ, ਪਤਾ ਨਹੀਂ ਮੰਨਣਗੇ ਵੀ, ਸਾਡੇ ਕੋਲ ਆਉਣਗੇ ਵੀ ਕਿ ਨਾ। ਤੇ ਚੱਲ ਇਹ ਵੀ ਹੁਣ ਸਹੀ ਹੋ ਗਿਆ ਵਾ ਤੇ ਸਭ ਕੁਝ ਠੀਕ ਹੋ ਗਿਆ ਆ।
ਉਂਝ ਨਾ ਇੱਕ ਗੱਲ ਆ ਰੁਪਿੰਦਰ, ਕਿਤੇ ਨਾ ਕਿਤੇ ਨਾ ਸਾਨੂੰ ਇਹ ਲੱਗਣ ਡਿਆ ਸੀ ਵੀ ਝੂਠ ਬੋਲ ਕੇ ਸਾਡਾ ਜਿਹੜਾ ਨਾ ਘਰ ਬਚਣ ਡਿਆ ਆ, ਪਰ ਝੂਠ ਨਹੀਂ ਬੋਲਣਾ ਚਾਹੀਦਾ, ਜਿਹੜੀ ਗੱਲ ਹੋਵੇ ਨਾ ਸਪਸ਼ਟ ਨਾ।
ਹਾਂਜੀ। ਨਹੀਂ ਅੰਮੀ ਜੀ, ਇਹ ਸਭ ਤੋਂ ਵੱਡੀ ਗਲਤੀ ਆ, ਜਿਹੜਾ ਇੱਕ ਝੂਠ ਬੋਲਣਾ ਨਾ, ਉਹਦੇ ਬਦਲੇ ਮੁੜ ਕੇ 100 ਝੂਠ ਬੋਲਣਾ ਪੈਂਦਾ।
ਹਾਂ, ਤੇ ਪੁੱਤ ਵੱਡੀ ਗੱਲ ਇਹ ਵੀ ਕਿਤੇ ਨਾ ਕਿਤੇ ਗਲਤੀ ਮੇਰੇ ਕੋਲ ਵੀ ਹੋ ਗਈ, ਤੇਰੇ ਕੋਲ ਵੀ ਹੋ ਗਈ, ਤੇ ਪਰ ਸਾਨੂੰ ਤੇ ਇਦਾਂ ਲੱਗਦਾ ਸੀ ਵੀ ਇਹਨਾਂ ਦਾ ਸੁਭਾਅ ਗੁੱਸੇ ਵਾਲਾ ਆ, ਤੇ ਮੁੜ ਕੇ ਫਿਰ ਅਸੀਂ ਕਿੱਦਾਂ ਕਰਾਂਗੇ ਹੈਂਡਲ ਇਹਨਾਂ ਨੂੰ।
ਹਾਂਜੀ। ਇਹੀ ਗਲਤੀ। ਹਾਂਜੀ। ਉਹੀ ਅੰਮੀ ਜੀ, ਗਲਤੀ ਆਪਾਂ ਇਹੋ ਕਰ ਗਏ ਨਾ ਉਦੋਂ ਵੀ ਉਦੋਂ ਅਸੀਂ ਦੱਸਿਆ ਨਹੀਂ ਡੈਡੀ ਜੀ ਨੂੰ, ਉਦੋਂ ਹੀ ਚਲੋ ਦੱਸ ਦਿੰਦੇ ਤੇ ਚੱਲ ਕੋਈ ਗੱਲ ਨਹੀਂ ਸੀ, ਆਪੇ ਬਾਅਦ ਵਿੱਚ ਜਾਣ ਲੱਗ ਪੈਂਦੇ ਕਿਸੇ ਕੰਮ ਤੇ।
ਤੇ ਹੂੰ ਹੂੰ ਹਾਂ ਹੂੰ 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 ਹਾਂ, ਪਤਾ ਕੀ ਆ ਹੁਣ ਨਾ ਰਲ ਮਿਲ ਕੇ ਰੁਪਿੰਦਰ, ਜੋ ਕੁਝ ਵੀ ਹੋਇਆ ਨਾ, ਦਿੱਤਾ ਤੇਰਾ ਸਾਥ ਜੋਤ ਨਾਲ ਜੋਬਨ ਹੋਣਾ ਵੀ, ਤੇ ਇਹਨਾਂ ਨੂੰ ਵੀ ਚੱਲ ਮੈਂ ਕੋਈ ਸਮਝਾਇਆ, ਇਹਨਾਂ ਦਾ ਵੀ ਜਿਹੜਾ ਨਾ ਮਨ ਥੋੜਾ ਠੰਡਾ ਹੋ ਗਿਆ ਤੇ ਗੁੱਸੇ ਟਲ ਗਏ।
ਤੇ ਚਲੋ ਕੋਈ ਗੱਲ ਨਹੀਂ, ਬਾਕੀ ਸਾਰਾ ਕੁਝ ਵਧੀਆ ਹੋ ਗਿਆ ਹੁਣ। ਹਾਂਜੀ। ਹਾਂਜੀ। ਨਹੀਂ ਨਹੀਂ, ਮੰਨ ਗਿਆ ਡੈਡੀ ਜੀ ਵੀ, ਚਲੋ ਵਧੀਆ ਆ।
ਬਾਕੀ ਨਾ ਕਿਤੇ ਨਾ ਕਿਤੇ ਨਾ ਰੁਪਿੰਦਰ, ਡੈਡੀ ਤੇਰੇ ਵੀ ਠੀਕ ਨੇ।
ਨਹੀਂ ਠੀਕ ਹੈ ਅੰਮੀ ਜੀ, ਉਹਨਾਂ ਵਿਚਾਰਿਆਂ ਨੇ ਸਾਡੇ ਬਾਰੇ ਸੋਚਿਆ।
ਪਤਾ ਕੀ ਆ, ਸੋਚਿਆ ਕੋਈ ਮਾਂ ਪਿਓ ਨਹੀਂ ਚਾਹੁੰਦਾ ਵੀ ਉਹਦੇ ਬੱਚੇ ਨਾ।
ਉਹ ਤਾਂ ਅੰਮੀ ਜੀ ਮੇਰੀ ਗੱਲ ਸੁਣੋ, ਉੱਦਾਂ ਇਹਨਾਂ ਨੇ ਮੰਨਣ ਨੂੰ ਤਿਆਰ ਨਹੀਂ ਸੀ ਹੋਣਾ। ਇਹਨਾਂ ਕਹਿਣਾ ਸੀ ਨਾ ਕੋਈ ਨਹੀਂ, ਜਿੱਥੇ ਇੰਨਾ ਟਾਈਮ ਲੰਘ ਗਿਆ ਉੱਥੇ ਹੋਰ ਸਹੀ।
ਹੂੰ ਹੂੰ ਹਾਂ ਹਾਂ
ਤੇ ਇਦਾਂ ਇਹ ਆ ਕਿ ਇੰਨੀ ਕੁ ਠੋਕਰ ਇਹਨਾਂ ਨੂੰ ਵੱਜੀ ਹੈ ਨਾ, ਤੇ ਇਹ ਵੀ ਹੁਣ ਥੋੜ੍ਹੇ ਜਿਹੇ ਸੁਧਰ ਗਏ ਆ।
ਹਾਂ,
ਇਹ ਗੱਲੋਂ ਡੈਡੀ ਜੀ ਨੇ ਚੰਗਾ ਕੀਤਾ ਵਾ ਇਹ।
ਬਾਕੀ ਹਾਂ ਚੰਗਾ ਕੀਤਾ।
ਚਲੋ ਮੰਮੀ ਜੀ, ਸਾਰਾ ਕੁਝ ਬੜਾ ਵਧੀਆ ਹੋ ਗਿਆ ਆ। ਇਹ ਆ ਕਿ ਉਧਰ ਵੀ ਸਾਰਾ ਕੁਝ ਸੋਲਵ ਹੋ ਗਿਆ ਤੇ ਇੱਧਰ ਵੀ ਸਾਰਾ ਕੁਝ ਹਨਾ। ਤੇ ਬਾਕੀ ਮੁੱਕਦੀ ਗੱਲ ਇਹ ਆ ਵੀ ਮੈਨੂੰ ਵੀ ਨਾ ਹੁਣੇ ਸਮਝ ਲੱਗੀ ਆ ਵੀ ਜਦੋਂ ਵੀ ਕੋਈ ਰਿਸ਼ਤਾ ਕਰਨਾ, ਚਾਹੇ ਕੁਝ ਵੀ ਕਰਨਾ ਵਾ ਨਾ, ਤੇ ਬੰਦਾ ਝੂਠ ਨਾ ਬੋਲੇ। ਜਿਹੜੀ ਵੀ ਗੱਲ ਹੈਗੀ ਆ ਸੱਚ ਦੱਸ ਦੇਣੀ ਚਾਹੀਦੀ ਆ।
ਵਾਕਈ ਵਾਕਈ ਰੁਪਿੰਦਰ, ਜੇ ਤੇ ਕੋਈ ਸਿਆਣਾ ਸਮਝਦਾਰ ਹੋਊਗਾ ਨਾ, ਉਹ ਅੱਗੇ ਤਾਂ ਝੂਠ ਬੋਲ ਕੇ ਕੋਈ ਰਿਸ਼ਤਾ ਨਾ ਕਰੂਗਾ, ਹਨਾ।
ਮੰਮੀ ਜੀ, ਝੂਠ ਬੋਲਣਾ ਚਾਹੀਦਾ ਹੀ ਨਹੀਂ ਆ। ਹੁਣ ਇੱਕ ਝੂਠ ਬੋਲਣ ਦੇ ਬਦਲੇ ਨਾ ਕਿੰਨੇ ਝੂਠ ਬੋਲਣੇ ਪੈਂਦੇ ਨੇ ਮਗਰ, ਤੇ ਇਹਦਾ ਰਿਸ਼ਤੇਦਾਰੀ ਅੰਮੀ ਜੀ ਖਰਾਬ ਹੁੰਦੀ ਇਦਾਂ ਵਾ।
ਬੋਲਣਾ ਚਾਹੀਦਾ ਇਹਦੇ ਨਾਲੋਂ ਪਹਿਲੋਂ ਹੀ ਚੰਗਾ ਆ ਵੀ ਜੇ ਬੰਦਾ ਨਾ ਧੀਆਂ ਵਾਲੇ ਪੁੱਛਦੇ ਹੁੰਦੇ ਪੁੱਤ, ਪੁੱਛ ਪੜਤਾਲ ਕਰ ਲੇ ਬੰਦਾ, ਉਹ ਚੰਗਾ ਹੀ ਉਹ, ਹਨਾ।
ਹਾਂਜੀ। ਨਹੀਂ ਅੰਮੀ ਜੀ, ਝੂਠ ਤੇ ਬੋਲਣਾ ਚਾਹੀਦਾ ਹੀ ਨਹੀਂ ਹੈ। ਉੱਦਾਂ ਮੰਮੀ ਜੀ ਮੈਂ ਵੀ ਸੋਚਿਆ, ਮੈਂ ਇਹ ਸੋਚਦੀ ਰਹੀ ਵੀ ਚਲੋ ਜਿੱਦਾਂ ਦਾ ਇੱਥੇ ਕੰਮ ਵਾ ਨਾ, ਉਦਾਂ ਦਾ ਹੀ ਸ਼ਾਇਦ ਉੱਥੇ ਆ।
ਤੇ ਪਰ ਨਹੀਂ, ਪੇਕਿਆਂ ਦਾ ਹੰਕਾਰ ਨਾ ਨਹੀਂ ਕਰਨਾ ਚਾਹੀਦਾ।
ਪੁੱਤ, ਜਿਹੜੇ ਘਰ ਰਹੀਏ ਨਾ, ਉਸੇ ਘਰ ਦੇ ਬਣ ਕੇ ਰਹਿਣਾ ਚਾਹੀਦਾ ਹੈ।
ਜਿੱਦਾਂ ਹਾਂਜੀ। ਮੈਂ ਤੇ ਚਲੋ ਇਹੋ ਸੋਚਦੀ ਰਹੀ ਵੀ ਚਲੋ ਜਿੱਦਾਂ ਇੱਥੇ ਐਸ਼ ਕੀਤੀ ਹੈ, ਚਲੋ ਉੱਦਾਂ ਹੀ ਉੱਥੇ ਕਰਾਂਗੀ ਜਾ ਕੇ, ਪਰ ਨਹੀਂ, ਜਿੱਦਾਂ ਉੱਥੇ ਰਹਿਣਾ ਸੀ ਨਾ, ਉਸ ਹਿਸਾਬ ਨਾਲ ਮੈਨੂੰ ਭੇਤ ਪਾਉਣਾ ਚਾਹੀਦਾ ਸੀ, ਤੇ ਮੈਂ ਉੱਥੇ ਉਹ ਕੰਮ ਲੱਭਦੀ ਰਹੀ ਇੱਥੇ ਵਾਲੇ।
ਪੁੱਤ, ਜਿੱਦਾਂ ਦਾ ਸਹੁਰਾ ਪਰਿਵਾਰ ਹੋਵੇ ਨਾ, ਧੀ ਪੁੱਤ ਨੂੰ ਉਹਦਾ ਢਲ ਜਾਣਾ ਚਾਹੀਦਾ ਹੈ, ਠੀਕ ਹੈ?
ਹਾਂਜੀ।
ਤੇ ਹੁਣ ਤੋਂ ਖੁਸ਼ ਰਹਿ ਆਪਣੇ ਘਰ।
ਚਲੋ ਮੰਮੀ ਜੀ, ਗਲਤੀਆਂ ਬੰਦੇ ਕੋਲ ਹੋ ਹੀ ਜਾਂਦੀਆਂ ਨੇ, ਤੇ ਚਲੋ ਕੋਈ ਨਹੀਂ, ਸਭ ਕੁਝ ਹੁਣ ਠੀਕ ਹੋ ਗਿਆ ਆ।
ਚੱਲ ਤੂੰ ਹਾਂ ਹਾਂ, ਬਹਿ ਜਾ ਤੂੰ, ਮੈਂ ਰੋਟੀ ਲੈ ਕੇ ਆਉਣੀ ਆ। ਹਾਂ ਹਾਂ, ਮੈਂ ਹਾਂ ਆਉਣੀ।
ਹਾਂਜੀ, ਚਲੋ ਠੀਕ ਆ। ਆ ਜਾਓ ਤੁਸੀਂ ਵੀ।